ਕਹਿੰਦੇ ਵੀ Kaka ਨਾਸਤਿਕ ਹੈ, ਹਨਾ, ਪਰ ਕਾਕੇ ਨੇ ਉਹ ਕਰਕੇ ਦਿਖਾਇਆ। ਹੁਣ ਜਿਹੜੇ ਵੱਡੇ ਵੱਡੇ ਖੁਦ ਨੂੰ ਠੇਕੇਦਾਰ ਕਹਿੰਦੇ ਨੇ ਧਰਮ ਦੇ ਜਾਂ ਫਿਰ ਕਹਿ ਲਓ ਵੱਡੇ ਵੱਡੇ ਧਰਮੀ ਲੋਕ ਨੇ, ਉਹ ਵੀ ਨਹੀਂ ਕਰ ਸਕਦੇ।
ਐਪ ਦਾ ਆਈਡੀਆ ਨਹੀਂ ਸੀਗਾ। ਐਪ ਦਾ ਆਈਡੀਆ ਸਮਝ ਲਓ ਵੀ ਮੇਰੇ ਉਦੋਂ ਜੇ ਆਉਣਾ ਸ਼ੁਰੂ ਹੋਇਆ ਜਦੋਂ ਇੱਕ ਵਾਰ ਮੈਂ ਬਾਈਕ ਤੇ ਜਾ ਰਿਹਾ ਕਿਤੇ, ਪੰਕਚਰ ਹੋ ਗਿਆ ਕਿਤੇ ਬਾਈਕ ਦਾ, ਤੇ ਰਾਤ ਦਾ ਟਾਈਮ ਹੈ ਤੇ ਮੈਨੂੰ ਨੇੜੇ ਤੇੜੇ ਕੋਈ ਜਾਣਦਾ ਹੀ ਨਹੀਂ। ਉਦੋਂ ਮੈਨੂੰ ਲੱਗਿਆ ਕਿ ਇਹ ਹੋਣਾ ਚਾਹੀਦਾ।
ਸਟੇਟਮੈਂਟ ਦਿੱਤੀ ਕਿ ਜੇ ਤੁਸੀਂ ਰੇਪ ਨੂੰ ਰੋਕ ਨਹੀਂ ਸਕਦੇ ਤਾਂ ਤੁਸੀਂ ਉਹਨੂੰ ਇੰਜੋਏ ਕਰਨਾ ਸ਼ੁਰੂ ਕਰ ਦਿਓ, ਇੱਕ ਵਿਧਾਇਕ ਨੇ ਕਿਹਾ।
ਜੇ ਐਪ ਦੀ ਗੱਲ ਕਰ ਰਿਹਾ ਮੈਂ, ਇਹ ਤਾਂ ਆਪਾਂ ਕਿਸੇ ਤਰੀਕੇ ਨਾਲ ਰੋਕਥਾਮ ਹੈ ਕਿ ਭਾਈ ਰੇਪਿਸਟ ਫਿਰਦੇ ਨੇ, ਕਾਤਲ ਫਿਰਦੇ ਨੇ, ਤੁਹਾਨੂੰ ਰੇਪ ਵੀ ਹੋਊਗਾ ਤੇ ਤੁਹਾਡਾ ਵੀ ਮਾਰਿਆ ਵੀ ਜਾਊਗਾ, ਤੁਹਾਨੂੰ ਕਤਲ ਵੀ ਕਰ ਦਿੱਤਾ ਜਾਊਗਾ, ਕਿ ਆਪਾਂ ਜੇ ਉੱਥੇ 5-10 ਲੋਕ ਮੌਕੇ ਤੇ ਇਕੱਠੇ ਹੋ ਜਾਣ, 20 ਇਕੱਠੇ ਹੋ ਜਾਣ, ਉਹ ਰੁਕ ਜੂਗੀ, ਟਲ ਜੂਗੀ, ਉਹਨੂੰ ਟਾਲ ਦਈਏ।
ਅਨਸੇਫ ਨਹੀਂ ਹੈਗਾ। ਜੇ ਉਹਨੇ ਪੰਜ ਐਮਰਜੈਂਸੀ ਨੰਬਰ ਪਾਇਆ, ਪੰਜਾਂ ਕੋਲ ਤੁਹਾਡਾ ਟੈਕਸਟ ਜਾਊਗਾ, ਪਲੱਸ ਨੀਅਰ ਬਾਏ ਦੇ ਉਸ ਲੋਕੇਸ਼ਨ ਦੇ, ਮੰਨ ਲਓ ਮੈਂ ਹਿਮਾਚਲ ਦੀ ਐਗਜ਼ਾਮਪਲ ਦੇ ਰਿਹਾ, ਤਾਂ ਨੀਅਰ ਬਾਏ ਹਿਮਾਚਲ ਦੇ ਵਿੱਚ ਜਿੱਥੇ ਮੈਂ ਹੈਗਾ, ਉਹਨਾਂ ਕੋਲ ਨੋਟੀਫਿਕੇਸ਼ਨ ਜਾਊਗੀ ਇਨ ਐਪ। ਹਲੇ ਆਪਾਂ ਇਨ ਐਪ ਨੋਟੀਫਿਕੇਸ਼ਨ ਦੇ ਰਹੇ। ਕਾਲ ਐਂਬੂਲੈਂਸ। ਚੌਥਾ ਸਾਡੇ ਕੋਲ ਫੀਚਰ ਹੈ ਕਾਲ ਪੁਲਿਸ। ਪੰਜਵਾਂ ਸਾਡੇ ਕੋਲ ਫੀਚਰ ਹੈ ਜੀ ਜਿਹਦੇ ਵਿੱਚ ਤੁਸੀਂ ਇੱਕ ਫੇਕ ਕਾਲ ਕਰ ਸਕਦੇ ਹੋ। ਆਪਾਂ ਨੇ ਇੱਕ ਹੋਰ ਫੀਚਰ ਅੱਜ ਅਪਡੇਟ ਕੀਤਾ ਹੈ ਜਿਹਦੇ ਵਿੱਚ ਕੀ ਹੈ ਕਿ ਤੁਸੀਂ ਮੰਨ ਲਓ ਕਿ ਤੁਹਾਨੂੰ ਕੋਈ ਬਲੱਡ ਚਾਹੀਦਾ ਹੈ, ਤੁਸੀਂ ਰਿਕੁਐਸਟ ਪਾਓ ਸਾਡੀ ਐਪ ਵਿੱਚ ਕਿ ਮੈਨੂੰ ਆਹ ਬਲੱਡ ਚਾਹੀਦਾ, ਆਹ ਰਿਸੀਵਰ ਦਾ ਨੇਮ ਹੈ, ਆਹ ਨੰਬਰ ਹੈ। ਸਾਡੀ ਐਪ ਦੀ ਲੋਕੇਸ਼ਨ, ਜਿਹੜੀ ਤੁਹਾਡੀ ਲੋਕੇਸ਼ਨ ਹੋਏਗੀ ਸਿਟੀ, ਮੰਨ ਲਓ ਮੈਂ ਮੋਹਾਲੀ ਬੈਠਾ, ਮੋਹਾਲੀ ਦੇ ਜਿੰਨੇ ਵੀ ਨੀਅਰ ਬਾਏ ਵਾਲੇ ਬੰਦਿਆਂ ਕੋਲ ਯੂਜ਼ਰ ਹੋਣਗੇ, ਉਹਨਾਂ ਕੋਲ ਸਭ ਕੋਲ ਰਿਕੁਐਸਟ ਚਲੀ ਜਾਏਗੀ। ਅਸੀਂ ਇਹੀ ਸੋਚਦੇ ਹਾਂ ਕਿ ਜੇ ਦਿਨ ਵਿੱਚ 100 ਦੁਰਘਟਨਾ ਹੋ ਰਹੀਆਂ, ਚਾਹੇ ਰੇਪ ਹੋ ਰਿਹਾ, ਚਾਹੇ ਐਕਸੀਡੈਂਟ ਹੋ ਰਿਹਾ, ਚਾਹੇ ਕਿਸੇ ਨੂੰ ਐਮਰਜੈਂਸੀ ਹੈਲਪ ਚਾਹੀਦੀ ਹੈ, ਕਿਸੇ ਨੂੰ ਬਲੱਡ ਚਾਹੀਦਾ ਹੈ, ਸਾਡੀ ਐਪ ਕਰਕੇ ਜੇ ਦੋ ਵੀ ਬਚਦੇ ਹੈ, ਸਾਡੇ ਵਾਸਤੇ ਉਹ ਸਕਸੈਸ ਹੈ। ਕਿ ਯਾਰ ਜੇ ਮੈਂ ਆਹ ਗਲਤ ਕੀਤਾ ਨਾ ਤਾਂ ਫਰੈਂਡੋ ਤੇ ਕੋਈ ਨਾ ਆ ਜਾਵੇ, ਬਾਕੀ ਤਾਂ ਮੈਂ ਦੇਖ ਲਵਾਂ, ਪਰ ਫਰੈਂਡੋ ਵਾਲੇ ਆ ਕੇ ਫੇਰ ਨਹੀਂ ਦੇਖ ਹੋਣੇ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਕੌਣ ਕੌਣ ਆ ਜਾਊਗਾ।
ਚਲੋ ਵਧੀਆ ਕੰਮ ਦੀ ਹੁਣ ਆਪਾਂ ਵਧੀਆ ਕੰਮ ਦੀ ਐਕਚੁਅਲ 'ਚ ਗੱਲ ਕਰ ਲਈਏ, ਹਨਾ। ਕਹਿੰਦੇ ਵੀ Kaka ਨਾਸਤਿਕ ਹੈ, ਹਨਾ, ਪਰ ਕਾਕੇ ਨੇ ਉਹ ਕਰਕੇ ਦਿਖਾਇਆ। ਹੁਣ ਜਿਹੜੇ ਵੱਡੇ ਵੱਡੇ ਖੁਦ ਨੂੰ ਠੇਕੇਦਾਰ ਕਹਿੰਦੇ ਨੇ ਧਰਮ ਦੇ ਜਾਂ ਫਿਰ ਕਹਿ ਲਓ ਵੱਡੇ ਵੱਡੇ ਧਰਮੀ ਲੋਕ ਨੇ, ਉਹ ਵੀ ਨਹੀਂ ਕਰ ਸਕਦੇ। ਫਰੈਂਡ ਐਪ ਤੁਸੀਂ ਲਾਂਚ ਕਰ ਰਹੇ ਹੋ, ਉਹਦੇ ਬਾਰੇ ਸਾਨੂੰ ਦੱਸੋ ਵੀ ਕਿੱਥੋਂ, ਪਹਿਲੀ ਗੱਲ ਤਾਂ ਇੰਨਾ ਡੀਪ ਸੋਚਣਾ ਉਸ ਮੁੱਦੇ ਦੇ ਉੱਤੇ, ਹਨਾ, ਕਿੱਥੋਂ ਦਿਮਾਗ ਦੇ ਵਿੱਚ ਆਇਆ? ਤੁਸੀਂ ਅਜਿਹਾ ਕੁਝ ਐਕਸਪੀਰੀਅੰਸ ਕੀਤਾ ਜਾਂ ਕਦੇ ਆਬਜ਼ਰਵ ਕੀਤਾ, ਕੁਝ ਦੇਖਿਆ ਇੱਦਾਂ ਦਾ?
ਇਹ ਜਿਵੇਂ ਆਪਾਂ ਖਬਰਾਂ ਪੜ੍ਹਦੇ ਰਹਿੰਦੇ ਹਾਂ, ਹਨਾ, ਖਬਰਾਂ ਸੁਣਦੇ ਰਹਿੰਦੇ ਹਾਂ, ਵੀ ਮੈਨੂੰ ਲੱਗਦਾ ਕਿ 2012 ਚ ਸੀਗਾ ਉਹ ਨਿਰਭਇਆ ਕਾਂਡ, 16 ਦਸੰਬਰ ਮੈਨੂੰ ਯਾਦ ਹੈ ਤੇ ਸੰਨ ਸ਼ਾਇਦ ਮੈਂ ਭੁੱਲ ਗਿਆ, 2012 ਹੀ ਸੀ ਸ਼ਾਇਦ।
13।
ਉਦੋਂ ਤੋਂ ਮੈਨੂੰ ਥੋੜ੍ਹਾ ਜਿਹਾ ਉਹ ਹੋ ਗਈ ਸੀ, ਨਫ਼ਰਤ ਟਾਈਪ ਹੋ ਗਈ ਇੱਕ ਇਹਨਾਂ ਇਸ ਟਾਈਪ ਦੇ ਬੰਦਿਆਂ ਨਾਲ। ਉਦੋਂ ਇਹ ਨਹੀਂ ਸੀਗਾ ਕਿ ਮੈਂ ਕੁਝ ਕਰ ਸਕਦਾ।
ਨਿਰਭਇਆ ਕਾਂਡ ਦੀ ਤੁਸੀਂ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ, ਉਦੋਂ ਜਦੋਂ 12, 13, 14 ਸਾਲ ਦੀ ਉਮਰ 'ਚ ਮੁੰਡਾ ਹੁੰਦਾ ਨਾ ਕੋਈ ਜਾਂ ਕੁੜੀ ਵੀ ਹੋਵੇ, ਉਦੋਂ ਉਹਨੂੰ ਇਹੀ ਹੁੰਦਾ, ਜੋਸ਼ ਹੁੰਦਾ ਕਿ ਇਹੋ ਜਿਹੇ ਨੂੰ ਮਾਰ ਦਿਓ, ਚੌਂਕ 'ਚ ਖੜ੍ਹਾ ਕੇ ਗੋਲੀ ਮਾਰ ਦਿਓ, ਇਹ ਕਰ ਦਿਓ। ਅਤੇ ਫਿਰ ਮੈਨੂੰ ਲੱਗਦਾ ਕਿ ਜਿਹੜੇ ਮੁਲਕਾਂ 'ਚ ਇਸ ਤਰ੍ਹਾਂ ਦਾ ਕੁਛ ਹੈਗਾ ਵੀ ਹੈ, ਉਹਨਾਂ 'ਚ ਵੀ ਇਹ ਚੀਜ਼ਾਂ ਕੰਟਰੋਲ ਨਹੀਂ ਹੁੰਦੀਆਂ, ਸਗੋਂ ਅਗਲੇ ਲੋਕ ਬੋਲਣੋਂ ਘੱਟ ਜਾਂਦੇ ਨੇ ਇਸ ਚੀਜ਼ 'ਤੇ। ਅਤੇ ਉਹ ਤੋਂ ਬਾਅਦ ਜਿਵੇਂ ਇਹ ਹੁੰਦੇ ਗਏ ਹੁੰਦੇ ਗਏ, ਇਹ ਲੱਗਦਾ ਕਿ ਯਾਰ ਜੇ ਉੱਥੇ ਰਾਤ ਨੂੰ ਉਸ ਟਾਈਮ ਉਹਦੇ ਕੋਲ ਕੋਈ ਹੁੰਦਾ, ਇਹ ਗੱਲਾਂ ਆਉਣ ਲੱਗ ਗਈਆਂ। ਐਪ ਦਾ ਆਈਡੀਆ ਨਹੀਂ ਸੀਗਾ। ਐਪ ਦਾ ਆਈਡੀਆ ਸਮਝ ਲਓ ਵੀ ਮੇਰੇ ਉਦੋਂ ਜੇ ਆਉਣਾ ਸ਼ੁਰੂ ਹੋਇਆ ਜਦੋਂ ਇੱਕ ਵਾਰ ਮੈਂ ਬਾਈਕ 'ਤੇ ਜਾ ਰਿਹਾ ਕਿਤੇ ਅਤੇ ਸਮਝੋ ਪੰਕਚਰ ਹੋ ਗਿਆ ਕਿਤੇ ਬਾਈਕ ਦਾ, ਅਤੇ ਰਾਤ ਦਾ ਟਾਈਮ ਹੈ ਅਤੇ ਮੈਨੂੰ ਨੇੜੇ ਤੇੜੇ ਕੋਈ ਜਾਣਦਾ ਹੀ ਨਹੀਂ।
ਤੇ ਉਦੋਂ ਮੈਨੂੰ ਲੱਗਿਆ ਕਿ ਇਹ ਹੋਣਾ ਚਾਹੀਦਾ। ਤੇ ਉਹ ਤੋਂ ਬਾਅਦ ਵੀ ਆ ਜਿਹੜਾ ਬਹੁਤ ਸਾਰੇ ਕਾਂਡ ਇਕੱਠੇ ਹੋਏ ਜੀ, ਮਤਲਬ ਕੋਈ ਇੱਕ ਰੀਜ਼ਨ ਨਹੀਂ ਬਣ ਸਕਿਆ ਕਿ ਮੈਂ ਬਾਈਕ ਨੂੰ ਹੀ ਕਹਾਂ ਵੀ ਜਦੋਂ ਮੈਂ ਇਕੱਲਾ ਸੀ ਉਦੋਂ ਮੇਰੇ ਦਿਮਾਗ 'ਚ ਆਇਆ ਕੋਈ ਐਪ ਹੋਣੀ ਚਾਹੀਦੀ ਹੈ, ਨਹੀਂ। ਜਾਂ ਸਿਰਫ ਜੇ ਮੈਂ ਐਂ ਕਹਾਂ ਕਿ ਮੈਨੂੰ ਰੇਪ ਐਂ ਲੱਗਿਆ ਕਿ ਯਾਰ ਹੋਣਾ ਚਾਹੀਦਾ, ਉਵੇਂ ਵੀ ਨਹੀਂ ਹੈਗਾ। ਬਹੁਤ ਸਾਰੇ ਸਰਕਮਸਟੈਂਸਸ ਬਣਦੇ ਗਏ, ਬਣਦੇ ਗਏ ਕਿ ਹੁਣ ਤੋਂ ਅੱਜ 2026 ਚੱਲ ਰਿਹਾ ਨਾ, 2020-21 'ਚ ਮੇਰੇ ਦਿਮਾਗ 'ਚ ਇਹੀ ਆਈਡੀਆ ਸੀ ਕਿ ਯਾਰ ਐਵੇਂ ਦੀ ਕੋਈ ਐਪ ਹੋਵੇ ਕਿ ਨੀਅਰ ਬਾਈ ਲੋਕ ਇਕੱਠੇ ਹੋ ਸਕਣ, 5 ਹੋਣ, 10 ਹੋਣ, ਜੇ ਕਿਤੇ ਕੋਈ ਗਲਤ ਚੀਜ਼ ਹੋਣ ਲੱਗੀ ਹੈ ਜਾਂ ਫਿਰ ਕੋਈ ਐਮਰਜੈਂਸੀ 'ਚ ਆ ਬੰਦਾ, ਚਾਹੇ ਮੁੰਡਾ ਹੈ ਚਾਹੇ ਕੁੜੀ ਹੈ, ਹਨਾ। ਤੇ ਉਹ ਜਦੋਂ ਰੇਪਸ ਹੋਣ ਲੱਗੇ ਫਿਰ ਮੈਨੂੰ ਉਹਦੇ ਨਾਲ ਹੋਰ ਹੁਲਾਰਾ ਮਿਲ ਗਿਆ ਮੇਰੀ ਸੋਚ ਨੂੰ ਕਿ ਯਾਰ ਜੇ ਆ ਐਗਜ਼ੀਕਿਊਟ ਹੋ ਜਾਵੇ ਨਾ ਇਹ ਆਈਡੀਆ ਕਿਸੇ ਐਪ ਦੇ ਵਿੱਚ ਤੇ ਫਿਰ ਬਹੁਤ ਵਧੀਆ ਹੋ ਜਾਊਗਾ, ਫਿਰ ਤਾਂ ਇਹ ਚੀਜ਼ ਕੁਛ ਹੱਦ ਤੱਕ ਨਹੀਂ ਬਹੁਤ ਹੱਦ ਤੱਕ ਰੋਕੀ ਜਾ ਸਕੂਗੀ। ਫਿਰ ਉਦੋਂ ਮੈਨੂੰ ਕਿਸੇ ਨੇ ਕਿਹਾ ਕਿ ਯਾਰ ਜੇ ਆਪਾਂ ਇਹੋ ਜਿਹੀ ਐਪ ਬਣਾਵਾਂਗੇ ਤਾਂ ਉਹਦੇ 'ਤੇ 70-80 ਲੱਖ ਰੁਪਇਆ ਖਰਚ ਹੋ ਜਾਊਗਾ। ਮੈਂ 2020-21 'ਚ ਡਰ ਗਿਆ, ਮੈਂ ਕਿਹਾ ਯਾਰ ਇੰਨੀ ਹਜੇ ਤਾਂ ਔਕਾਤ ਨਹੀਂ ਹੈਗੀ ਇੰਨੀ ਆਪਣੀ, ਤਾਂ ਬਹੁਤ ਔਖਾ ਕੰਮ ਹੈ। ਤੇ ਪਰਮਿੰਦਰ ਬਾਈ ਹੋਣੀ, ਪਾਂਡੇ ਬਾਈ ਹੋਣੀ ਉਦੋਂ ਮੈਨੂੰ ਲਿਫਟ 'ਚ ਮਿਲ ਗਏ ਇੱਕ ਦਿਨ, 2024 'ਚ ਮਿਲੇ ਆਪਾਂ, 2024 'ਚ ਅਸੀਂ ਬਾਈ ਮਿਲ ਗਏ ਟ੍ਰਿਪਲ ਮਾਈਂਡ ਵਾਲੇ ਬੰਦਿਆਂ ਨੂੰ, ਹਾਲ ਚਾਲ ਪੁੱਛਿਆ ਤੇ ਇਹਨਾਂ ਨੇ, ਮੈਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਕੀ ਕਰਦੇ ਹੋ, ਉਹਨਾਂ ਨੇ ਕਿਹਾ ਅਸੀਂ ਡਿਵੈਲਪਰ ਆ, ਐਪਸ ਬਣਾਉਂਦੇ ਆ ਜਾਂ ਹੋਰ ਚੀਜ਼ਾਂ ਜਿਹੜੀਆਂ ਵੈਬ ਡਿਵੈਲਪਰ ਹੁੰਦਾ। ਮੈਂ ਇਹਨਾਂ ਨਾਲ ਆਈਡੀਆ ਸਾਂਝਾ ਕਰਿਆ, ਮੈਂ ਸੋਚਿਆ ਕਰਕੇ ਤਾਂ ਦੇਖੀਏ ਕੀ ਪਤਾ। ਮੈਂ ਕਿਹਾ ਵੀ ਕਿੰਨਾ ਕੁ ਖਰਚਾ, ਇਹ ਕਹਿੰਦੇ ਬਾਈ ਸ਼ਾਇਦ 3 ਲੱਖ, 5 ਲੱਖ, 7 ਲੱਖ। ਮੈਂ ਕਿਹਾ ਵੀ 10 ਲੱਖ ਤੋਂ ਉੱਪਰ ਤਾਂ ਨਹੀਂ ਜਾਂਦਾ? ਕਹਿੰਦੇ ਨਹੀਂ ਜਾਂਦਾ। ਮੈਂ ਕਿਹਾ ਠੀਕ ਹੈ। ਫਿਰ ਮੈਂ ਆਪਣੇ ਆਫਿਸ ਨਹੀਂ ਗਿਆ, ਫਿਰ ਮੈਂ ਇਹਨਾਂ ਦੇ ਆਫਿਸ ਗਿਆ ਤੇ ਉਹ ਤੋਂ ਬਾਅਦ ਇਹਨਾਂ ਨੇ ਕੰਮ ਕਰਿਆ ਬਹੁਤ ਵਧੀਆ, ਹਜੇ ਵੀ ਕਰ ਰਹੇ ਨੇ, ਲੱਗੇ ਹੋਏ ਨੇ, ਕੋਈ ਨਾ ਕੋਈ ਨਵਾਂ ਫੀਚਰ ਪਾਈ ਜਾਂਦੇ ਨੇ। ਬੁਲਾ ਲਈਏ ਆਪਾਂ ਪਰਮਿੰਦਰ ਨੂੰ, ਇਹ ਥੋੜ੍ਹਾ ਜਿਹਾ ਦੱਸੂਗਾ ਕੋਈ ਨਾ ਕੋਈ ਜਿਹੜੇ ਨਵੇਂ ਫੀਚਰ ਪਾ ਰਿਹਾ।
ਮੈਂ ਜ਼ਰੂਰ ਪਹਿਲੇ ਇੱਕ ਸਵਾਲ ਪੁੱਛਣਾ ਚਾਹੁੰਦੀ ਸੀ ਕਿ ਆਪਾਂ ਅਜਿਹੀ ਸੁਸਾਇਟੀ ਦੇ ਵਿੱਚ ਰਹਿੰਦੇ ਹਾਂ, ਤੁਸੀਂ ਮੇਰੇ ਖਿਆਲ ਸੁਣਿਆ ਵੀ ਹੋਵੇਗਾ, ਇੱਕ ਵਿਧਾਇਕ ਨੇ ਇੱਕ ਸਟੇਟਮੈਂਟ ਦਿੱਤੀ ਕਿ ਜੇ ਤੁਸੀਂ ਰੇਪ ਨੂੰ ਰੋਕ ਨਹੀਂ ਸਕਦੇ ਤਾਂ ਤੁਸੀਂ ਉਹਨੂੰ ਇੰਜੋਏ ਕਰਨਾ ਸ਼ੁਰੂ ਕਰ ਦਿਓ। ਇੱਕ ਵਿਧਾਇਕ ਨੇ ਕਿਹਾ। ਇੱਕ ਗੌਰਮੈਂਟ ਨੂੰ ਜੋ ਕਰਨਾ ਚਾਹੀਦਾ ਉਹ ਇੱਕ ਸਿੰਗਰ ਕਰ ਰਿਹਾ। ਤੁਸੀਂ ਪਿਆਰ ਮੁਹੱਬਤ ਬਾਰੇ ਗੱਲਾਂ ਕਰ ਲਓ, ਉਹ ਵੀ ਚੱਲਣਗੀਆਂ, ਹਨਾ। ਤੁਸੀਂ ਇੰਨੇ ਵੱਡੇ ਇਸ਼ੂ ਤੇ, ਹਨਾ, ਉਸ ਸੁਸਾਇਟੀ ਦੇ ਵਿੱਚ ਰਹਿ ਕੇ ਲੋਕਾਂ ਦੀ ਅਜਿਹੀ ਮਾਨਸਿਕਤਾ ਹੈ, ਉਹਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ?
ਮੈਨੂੰ ਲੱਗਦਾ ਨਾ ਇੱਕ ਨਾ ਮੈਂ ਉਹ ਬੰਦੇ ਦਾ ਨਾਮ ਨਹੀਂ ਲੈ ਸਕਦਾ, ਬੰਦਾ ਬਹੁਤ ਲੋਕਾਂ ਲਈ ਨੈਗੇਟਿਵ ਆ, ਉਹਨੂੰ ਬਹੁਤ ਕੁੱਟਿਆ ਵੀ ਆ ਲੋਕਾਂ ਨੇ, ਕਿਤੇ ਨਾ ਕਿਤੇ ਉਹਨੇ ਬਹੁਤ ਗਲਤ ਤਰੀਕੇ ਨਾਲ ਪੇਸ਼ ਕਰੀ ਆਪਣੀ ਆਪਣੀ ਸੋਚ ਨੂੰ। ਪਰ ਉਹਦਾ ਨਾ ਮੈਂ ਇੱਕ ਲੇਖ ਪੜ੍ਹਿਆ ਸੀ, ਉਹਨੇ ਲਿਖਿਆ ਸੀ ਰੇਪ ਬਾਰੇ ਕਿ ਜਿਹੜੇ ਰੇਪ ਕਰਨ ਵਾਲੇ ਬੰਦੇ ਨੇ ਇਹ ਮਾਨਸਿਕ ਬਿਮਾਰ ਨੇ, ਤੇ ਜੇ ਮੈਂ ਹੁਣ ਐਂ ਕਹਿ ਦੇਵਾਂ ਕਿ ਇਹ ਬਿਮਾਰ ਨੇ, ਬਿਮਾਰ ਨਾਲ ਹਮਦਰਦੀ ਨਹੀਂ ਰੱਖ ਸਕਦੇ। ਸਮਝੋ ਵੀ ਮੈਨੂੰ ਕਿਸੇ ਹਲਕੇ ਹੋਏ ਕੁੱਤੇ ਨੇ ਵੱਢ ਲਿਆ ਹੋਵੇ, ਹਨਾ, ਤੇ ਮੈਂ ਹਲਕ ਗਿਆ ਹੋਵਾਂ, ਹੁਣ ਮੇਰਾ ਇਲਾਜ ਪੋਸੀਬਲ ਨਹੀਂ ਹੈਗਾ, ਤੇ ਮੈਂ ਲੋਕਾਂ ਨੂੰ ਵੱਢਦਾ ਫਿਰ ਰਿਹਾ ਜਾਂ ਉਹਨਾਂ ਨਾਲ ਨੁਕਸਾਨ ਕਰਦਾ ਫਿਰ ਰਿਹਾ, ਤੇ ਮੇਰੇ ਨਾਲ ਹਮਦਰਦੀ ਨਹੀਂ ਹੋਣੀ ਚਾਹੀਦੀ।
ਕਿਉਂਕਿ ਮੈਂ ਇਹ ਗੱਲ ਹਲਕਾ ਵਾਲੀ ਤਾਂ ਕਰੀ ਹੈ ਤਾਂ ਕਿ ਲੋਕ ਮੈਨੂੰ ਇਹ ਨਾ ਕਹਿਣ ਵੀ ਤੂੰ ਰੇਪਿਸਟਾਂ ਦੇ ਹੱਕ 'ਚ ਹੀ ਬੋਲਣ ਲੱਗ ਗਿਆ। ਮੇਰੀ ਗੱਲ ਨੂੰ ਮਰੋੜਿਆ ਬਹੁਤ ਛੇਤੀ ਜਾਂਦਾ ਨਾ, ਤੇ ਮੇਰੇ ਮੀਮਸ ਵੀ ਬਹੁਤ ਵਧੀਆ ਚੱਲਦੇ ਨੇ ਫਿਰ, ਤੇ ਲੋਕਾਂ ਦੀ ਕਮਾਈ ਹੁੰਦੀ ਆ। ਠੀਕ ਹੈ, ਹੱਲਾਸ਼ੇਰੀ ਹੈ ਸਾਰਿਆਂ ਨੂੰ, ਵਧੋ ਫੁੱਲੋ ਭਾਈ। ਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਤੁਸੀਂ ਐਂ ਨਹੀਂ ਸੋਚ ਸਕਦੇ ਕਿ ਇਹ ਜਿਹੜੇ ਰੇਪਿਸਟ ਨੇ ਜਾਂ ਜਿਹੜੇ ਕ੍ਰਿਮੀਨਲ ਨੇ ਜਾਂ ਜਿਹੜੇ ਆਪਣੇ ਕੋਈ ਕਾਤਲ ਵੀ ਨੇ ਕੋਈ ਜਾਂ ਸਾਈਕੋ ਵੀ, ਉਹਨਾਂ ਨਾਲ ਹਮਦਰਦੀ ਕੋਈ ਨਹੀਂ, ਪਰ ਤੁਸੀਂ ਉਹਨਾਂ ਨੂੰ ਗੋਲੀ ਮਾਰ ਕੇ ਖਤਮ ਨਹੀਂ ਕਰ ਸਕਦੇ। ਇੱਕ ਖਤਮ ਹੋ ਗਿਆ, ਇਹਦਾ ਮਤਲਬ ਇਹ ਨਹੀਂ ਕਿ ਹੁਣ ਕੋਈ ਸਿੱਖੂਗਾ ਹੀ ਨਹੀਂ ਉਹ ਚੀਜ਼ ਜਾਂ ਕਿਸੇ ਦੇ ਅੰਦਰ ਆਊਗੀ ਨਹੀਂ, ਇਹ ਆਉਂਦੀ ਰਹਿੰਦੀ ਹੈ।
ਪਰ ਸਾਡੀ ਸੁਸਾਇਟੀ ਦੇ ਵਿੱਚ ਰੇਪ ਹੋਇਆ, ਇਨਸਾਫ ਮਿਲਦੇ ਮਿਲਦੇ ਪਤਾ ਨਹੀਂ ਕਿੰਨੇ ਟਾਈਮ ਲੱਗ ਜਾਂਦਾ। ਹੁਣ ਤੁਸੀਂ ਨਿਰਭਿਆ ਕਾਂਡ ਦੀ ਵੀ ਗੱਲ ਕੀਤੀ ਹਨਾ, ਇੰਨੇ ਸਾਲਾਂ ਬਾਅਦ 2019 ਦੇ ਵਿੱਚ ਉਹਨਾਂ ਨੂੰ ਇਨਸਾਫ ਮਿਲਿਆ, ਤਾਂ ਹੱਲਾਸ਼ੇਰੀ ਤਾਂ ਆਪੇ ਮਿਲਣੀ ਆ ਫਿਰ।
ਨਹੀਂ, ਮੈਨੂੰ ਨਹੀਂ, ਠੀਕ ਹੈ, ਹਾਂ ਇਹ ਗੱਲ ਵੀ ਠੀਕ ਹੈ ਅਸਲ 'ਚ। ਜਦੋਂ ਅਗਲੇ ਨੂੰ ਪਤਾ ਕਿ ਸਜ਼ਾ ਮਿਲਣੀ ਹੀ ਨਹੀਂ, ਜਦੋਂ ਅਗਲੇ ਨੂੰ ਪਤਾ ਕਿ ਰਿਸ਼ਵਤ ਦੇ ਕੇ, ਪੈਸਾ ਦੇ ਕੇ ਜਾਂ ਆਪਣਾ ਸਿਸਟਮ ਦਾ ਜਿਹੜਾ ਵੀ ਜ਼ੋਰ ਹੈਗਾ ਉਹ ਲਾ ਕੇ ਅਸੀਂ ਬਚ ਸਕਦੇ ਹਾਂ, ਤਾਂ ਹੱਲਾਸ਼ੇਰੀ ਹੀ ਹੈ ਇੱਕ ਤਰੀਕੇ ਦੀ। ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਉਹ ਲੋਕ ਥੋੜ੍ਹੇ ਜਿਹੇ ਦਿਮਾਗੀ ਮਰੀਜ਼ ਵੀ ਨੇ ਉਹਨਾਂ 'ਚ ਕਿਤੇ ਨਾ। ਜੇ ਤੁਸੀਂ ਮੈਨੂੰ ਦਿਮਾਗੀ ਮਰੀਜ਼ ਨੂੰ ਮੈਂ ਕਹਿ ਸਕਦਾ ਕਿ ਜੇ ਤੁਹਾਨੂੰ ਲੱਗਦਾ ਤੁਸੀਂ ਤੇ ਮੈਂ ਬੈਠੇ ਹਾਂ, ਜੇ ਤੁਹਾਨੂੰ ਤੇ ਮੈਂ ਦੁਖੀ ਹੋ ਰਿਹਾ ਕਿਸੇ ਗੱਲ ਨੂੰ ਲੈ ਕੇ, ਤੇ ਤੁਸੀਂ ਉਹੀ ਗੱਲ ਕਰ ਰਹੇ ਹੋ ਜਿਹਦੇ ਨਾਲ ਮੈਂ ਦੁਖੀ ਹੋ ਰਿਹਾ, ਹਨਾ, ਜਾਂ ਫਿਰ ਮੇਰੇ ਕੋਲ ਕੋਈ ਕੁੜੀ ਹੈ ਬੈਠੀ ਹੈ, ਮੈਂ ਉਹੀ ਗੱਲ ਕਰ ਰਿਹਾ ਜਿਹਦੇ ਨਾਲ ਉਹ ਰੋਂਦੀ ਹੈ, ਤਾਂ ਮੈਂ ਦਿਮਾਗੀ ਮਰੀਜ਼ ਹਾਂ। ਕਿਤੇ ਨਾ ਕਿਤੇ ਮੇਰੇ ਅੰਦਰ, ਮੇਰੇ ਦਿਮਾਗ 'ਚ ਕੋਈ ਕਮਜ਼ੋਰੀ ਹੈ, ਕੋਈ ਡਿਫਾਲਟ ਹੈ, ਕੋਈ ਫਾਲਟ ਹੈ ਕਿ ਜਿਹੜਾ ਮੈਂ ਉਸ ਚੀਜ਼ ਨੂੰ ਇੰਜੋਏ ਕਰ ਰਿਹਾ। ਮੈਨੂੰ ਲੱਗਦਾ ਕਿ ਉਹ ਚੀਜ਼ਾਂ 'ਤੇ ਗੌਰ ਹੋਣੀ ਚਾਹੀਦੀ ਹੈ। ਜਿਹੜੇ ਇਸ ਮਾਮਲੇ ਦੇ ਡਾਕਟਰ ਨੇ, ਦਿਮਾਗੀ ਬਿਮਾਰੀਆਂ ਦੇ ਡਾਕਟਰ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਹੋਰ ਚੀਜ਼ਾਂ ਰਿਸਰਚ ਕਰਨੀ ਚਾਹੀਦੀ ਹੈ ਅਤੇ ਉਹਨਾਂ ਦਾ ਵੀ ਰੋਕਥਾਮ ਹੋਣੀ ਚਾਹੀਦੀ ਹੈ, ਕਿਸੇ ਨਾ ਕਿਸੇ ਤਰੀਕੇ ਨਾਲ ਇਹਦੀ ਪੂਰੀ ਜੜ੍ਹ 'ਚ ਜਾਇਆ ਜਾਵੇ। ਕਿਉਂਕਿ ਆਪਾਂ ਜਿਹੜੀ ਹੁਣ ਜੇ ਐਪ ਦੀ ਗੱਲ ਕਰ ਰਿਹਾ ਮੈਂ, ਇਹ ਤਾਂ ਆਪਾਂ ਕਿਸੇ ਤਰੀਕੇ ਨਾਲ ਰੋਕਥਾਮ ਹੈ ਕਿ ਭਾਈ ਰੇਪਿਸਟ ਫਿਰਦੇ ਨੇ ਅਤੇ ਕਾਤਲ ਫਿਰਦੇ ਨੇ, ਤੁਹਾਨੂੰ ਰੇਪ ਵੀ ਹੋਊਗਾ ਅਤੇ ਤੁਹਾਡਾ ਵੀ ਮਾਰਿਆ ਵੀ ਜਾਊਗਾ, ਤੁਹਾਨੂੰ ਕਤਲ ਵੀ ਕਰ ਦਿੱਤਾ ਜਾਊਗਾ, ਕਿ ਆਪਾਂ ਜੇ ਉੱਥੇ 5-10 ਲੋਕ ਮੌਕੇ 'ਤੇ ਇਕੱਠੇ ਹੋ ਜਾਣ, 20 ਇਕੱਠੇ ਹੋ ਜਾਣ, ਉਹ ਰੁਕ ਜੂਗੀ, ਟਲ ਜੂਗੀ। ਉਹਨੂੰ ਟਾਲ ਦਈਏ। ਟਾਲਿਆ ਜਾ ਰਿਹਾ, ਰੋਕਿਆ ਜਾ ਰਿਹਾ, ਖਤਮ ਨਹੀਂ ਕਰਿਆ ਜਾ ਰਿਹਾ, ਜੜ੍ਹ ਨਹੀਂ ਵੱਢੀ ਜਾ ਰਹੀ। ਜੜ੍ਹ ਵੱਢਣਾ ਮੈਨੂੰ ਨਹੀਂ ਲੱਗਦਾ ਵੀ ਹਜੇ ਮੇਰੇ ਲਈ, ਮੈਂ ਤਾਂ ਨਹੀਂ ਕਰ ਸਕਦਾ ਉਹ ਚੀਜ਼ ਨੂੰ।
ਪਰ ਚਲੋ ਤੁਸੀਂ ਪਹਿਲ ਕੀਤੀ ਹੈ ਹਨਾ, ਹੁਣ ਆਪਾਂ ਚਾਹਾਂਗੇ ਵੀ ਹਨਾ ਪਰਮਿੰਦਰ ਜੀ ਵੀ ਆਉਣ, ਉਹ ਦੱਸਣ ਵੀ ਕਿਵੇਂ ਉਹਨਾਂ ਨੇ ਇੰਪਲੀਮੈਂਟ ਕੀਤਾ, ਤੁਹਾਡਾ ਜਿਹੜਾ ਆਈਡੀਆ ਸੀਗਾ ਉਹਨੂੰ ਕਿਵੇਂ ਉਹ ਹਕੀਕਤ ਦੇ ਵਿੱਚ ਲੈ ਕੇ ਗਏ ਹਨਾ।
ਸਾਰਾ ਆਈਡੀਆ ਮੇਰਾ ਨਹੀਂ ਬਾਈ, ਆ ਜਾਓ ਇੱਥੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਮਿੰਦਰ ਹੈ ਤੇ ਸਾਡੀ ਕੰਪਨੀ ਦਾ ਨਾਮ ਟ੍ਰਿਪਲ ਮਾਈਂਡਸ ਹੈ। ਜਦੋਂ ਬਾਈ ਜੀ ਸਾਡੇ ਕੋਲ ਪਹਿਲੀ ਵਾਰ ਇੱਕ ਆਹ ਸੋਚ ਲੈ ਕੇ ਆਏ, ਉਦੋਂ ਮੈਂ ਔਰ ਪਾਂਡੇ ਨੇ, ਜਿਹੜਾ ਮੇਰਾ ਕੋ ਪਾਰਟਨਰ ਹੈ, ਤੇ ਪਰਵਿੰਦਰ ਨੇ, ਅਸੀਂ ਡਿਸਕਸ ਕੀਤਾ ਕਿ ਇੱਕ ਵਧੀਆ ਕਾਜ਼ ਹੈ। ਤੇ ਅਸੀਂ ਬਾਈ ਜੀ ਦੀ ਪਹਿਲਾਂ ਵੀ ਇੱਕ ਵਾਰ ਲਾਇਬ੍ਰੇਰੀ ਵਾਲੀ ਗੱਲ ਪੜ੍ਹੀ ਹੋਈ ਸੀਗੀ ਕਿ ਬਾਈ ਜੀ ਨੇ ਲਾਇਬ੍ਰੇਰੀ ਖੋਲ੍ਹੀ ਹੈ ਨਾ, ਤੇ ਸਾਨੂੰ ਲੱਗਿਆ ਕਿ ਹਾਂ ਠੀਕ ਹੈ, ਇੱਕ ਬੰਦਾ ਜੋ ਇਸ ਪੱਧਰ ਤੇ ਸੋਚ ਰਿਹਾ ਹੈ ਕਿ ਹਾਂ ਆਪਾਂ ਕੁਝ ਵਧੀਆ ਕਾਜ਼ ਕਰਦੇ ਹਾਂ, ਤਾਂ ਅਸੀਂ ਥੋੜ੍ਹਾ ਜਿਹਾ ਹੋਰ ਰਿਸਰਚ ਕਰਦੇ ਹਾਂ। ਅਸੀਂ ਵਰਲਡ ਲੈਵਲ ਤੇ ਜਿਹੜੀਆਂ ਐਪਸ ਚੱਲਦੀਆਂ ਨੇ, ਸੇਫਟੀ ਐਪਸ, ਅਸੀਂ ਉਹਨਾਂ ਨੂੰ ਐਕਸਪਲੋਰ ਕੀਤਾ ਕਿ ਉਹ ਕਿੱਦਾਂ ਦੇ ਕੰਮ ਕਰ ਰਹੀਆਂ ਨੇ, ਹਨਾ, ਸੇਫਟੀ ਐਪਸ ਉਹ ਚੈੱਕ ਕੀਤੀਆਂ। ਸਾਡੀ ਗਵਰਨਮੈਂਟ ਵਿੱਚ ਜਿਹੜੀਆਂ ਐਪਸ ਚੱਲਦੀਆਂ ਨੇ, ਆਂਧਰਾ ਪੁਲਿਸ ਦੀ ਇੱਕ ਐਪ ਹੈ, ਉਹਦੇ 1 CR download ਨੇ, ਅਸੀਂ ਉਹ ਚੈੱਕ ਕੀਤੀ, ਉਹ ਕੀ ਕੰਮ ਕਰ ਰਹੀ ਹੈ, ਹਨਾ। ਅਸੀਂ ਕੁਝ ਪੰਜਾਬ ਪੁਲਿਸ ਦੇ ਮੇਰੇ ਯਾਰ ਦੋਸਤ ਨੇ, ਉਹਨਾਂ ਨਾਲ ਗੱਲ ਕੀਤੀ, ਜਿਹੜੇ ਉਹਨਾਂ ਨੇ ਸਾਨੂੰ ਦੱਸਿਆ ਕਿ ਸਾਡੇ ਕੋਲ ਵੀ ਕੁਛ ਇੱਦਾਂ ਦੀ ਐਪਸ ਹੈਗੀਆਂ ਨੇ ਜਿਹੜੀਆਂ ਸੇਫਟੀ ਦੇ ਪੱਧਰ ਤੇ ਕੰਮ ਕਰਦੀਆਂ ਨੇ, ਬਟ ਉਹ ਬਹੁਤ ਫੇਮਸ ਨਹੀਂ ਹੈ because ਉਹ ਗਵਰਨਮੈਂਟ ਦੀ ਐਪਸ ਨੇ ਤੇ ਪ੍ਰਮੋਸ਼ਨ ਨਹੀਂ ਹੁੰਦੀ ਉਹਨਾਂ ਦੀ। ਅਸੀਂ ਸਾਰਾ ਕੁਝ ਐਕਸਪਲੋਰ ਕਰਕੇ ਨਾ ਅਸੀਂ ਇੱਕ ਚੀਜ਼ਾਂ ਕੱਢੀਆਂ ਕਿ ਹਾਂ, ਆਪਾਂ ਕੀ ਬੈਸਟ ਪੋਸੀਬਲ ਸਿਨੈਰੀਓ ਲੈ ਕੇ ਆ ਸਕਦੇ ਹਾਂ। ਫਿਰ ਅਸੀਂ ਜਿਹੜਾ ਵੀ ਆਈਡੀਆ ਸੀਗਾ ਉਹਨੂੰ ਪੈਨ ਡਾਊਨ ਕੀਤਾ ਤੇ ਕੁਝ ਨਾਮ ਅਸੀਂ ਸੋਚੇ, ਜਿਵੇਂ ਕਨੈਕਟੋ ਅਸੀਂ ਨਾਮ ਸੋਚਿਆ, ਹਨਾ, ਤੇ ਸਰਕਲ ਇੱਕ ਨਾਮ ਸੋਚਿਆ, ਫਰੈਂਡੋ ਇੱਕ ਨਾਮ ਸੋਚਿਆ। ਇੱਦਾਂ ਦੀ ਚੀਜ਼ਾਂ ਅਸੀਂ ਬਾਈ ਜੀ ਕੋਲ ਲੈ ਕੇ ਗਏ ਤੇ ਅਸੀਂ ਜਦ ਬੈਠੇ ਕਨਸੈਪਟ ਡਿਸਕਸ ਕੀਤਾ, ਉਦੋਂ ਸਾਡਾ ਪਹਿਲਾ ਗੱਲ ਤਾਂ ਨਾਮ ਫਾਈਨਲ ਹੋ ਗਿਆ ਫਰੈਂਡੋ, ਕਿ ਆਪਾਂ ਫਰੈਂਡੋ ਰੱਖਾਂਗੇ। It's just because ਕਿ ਸਾਨੂੰ ਇਹ ਫੀਲ ਹੋਣੀ ਚਾਹੀਦਾ ਕਿ ਜਿਹੜਾ ਕੋਈ ਆ ਰਿਹਾ ਹੈ ਉਹ ਸਾਡਾ ਫਰੈਂਡ ਹੈ, ਠੀਕ ਹੈ ਜੀ। ਅਸੀਂ ਇਹ ਨਾ ਫੀਲ ਕਰੀਏ ਕਿ ਜਿਹੜਾ ਕੋਈ ਆ ਰਿਹਾ ਹੈ ਉਹ ਕੋਈ ਦਿੱਕਤ ਕਰ ਸਕਦਾ ਹੈ, ਕੁਝ ਕਰ ਸਕਦਾ।
ਉਹਨਾਂ ਕੋਲ ਜ਼ਿਆਦਾ ਦੇਰ ਚੁੱਪ ਨਹੀਂ ਬੈਠਿਆ ਜਾਂਦਾ।
ਜਦੋਂ ਇਹਨਾਂ ਨੇ ਮੈਨੂੰ ਨਾਮ ਦੱਸਿਆ ਸੀ ਨਾ, ਇਹਨਾਂ ਨੇ ਮੈਨੂੰ ਨਾਮ ਦਾ ਮਤਲਬ ਵੀ ਦੱਸਿਆ ਸੀ। ਫਰੈਂਡੋ ਪਤਾ ਨਹੀਂ ਕਿਹੜੀ ਭਾਸ਼ਾ ਦਾ ਸ਼ਬਦ ਲਿਖਿਆ ਸੀ ਇਹ।
ਹਾਂਜੀ, ਮੈਂ ਦੱਸ ਦਿੰਦਾ, ਇਹਦੇ ਵਿੱਚ ਵੀ ਉਹ ਫੈਕਟਰ ਹੈ ਇਹਦੇ ਵਿੱਚ। ਇਹਦੇ ਵਿੱਚ ਉਹ ਫੈਕਟਰ ਹੈ ਤੇ ਇੱਕ ਤੁਸੀਂ ਜਦ ਫਰੈਂਡੋ ਦੇਖਦੇ ਹੋ ਤਾਂ ਲਾਸਟ ਅਸੀਂ ਉਹ ਪਾਇਆ, ਫਰੈਂਡ ਦੀ ਜਗ੍ਹਾ ਉਹ ਪਾਇਆ।
Nearby।
O is basically circle ਤੇ ਇੱਕ ਇਹ ਉਹ ਜਿਹੜਾ ਹੈ ਨਾ, ਇਹ ਕਨੈਕਟੀਵਿਟੀ ਕਹਿ ਲਓ ਤੁਸੀਂ, ਜਾਂ ਫਿਰ ਤੁਸੀਂ ਜਿਹੜੀ ਵੀ ਐਪਸ ਦੇਖੋਗੇ, ਜ਼ੈਪਟੋ, ਜ਼ੋਮੈਟੋ, ਹਨਾ, ਓਲਾ, ਮਤਲਬ ਬੇਸਿਕਲੀ ਸਾਰਿਆਂ ਦੇ ਵਿੱਚ ਉਹ ਆਉਂਦਾ ਹੈ। ਇਹ ਈਜ਼ੀ ਟੂ ਰੀਕਾਲ ਹੁੰਦੀ ਹੈ ਚੀਜ਼, ਤੁਸੀਂ ਈਜ਼ੀ ਰੀਕਾਲ ਕਰ ਲੈਂਦੇ ਹੋ ਇਹਨੂੰ, ਹਨਾ। ਇਸ ਕਰਕੇ ਇਸੇ ਸਿਗਨੇਚਰ ਦੇ ਉੱਤੇ ਅਸੀਂ ਫਰੈਂਡ ਦੇ ਅੱਗੇ ਉਹ ਲਿਖਿਆ ਫਰੈਂਡੋ, ਤੇ ਪਲੱਸ ਉਹ ਮੀਨ ਸਰਕਲ, ਸਾਰੇ ਦੋ ਇੱਕ ਦੂਜੇ ਨਾਲ ਜੁੜੇ ਹੈ, ਕਨੈਕਟੀਵਿਟੀ ਹੈ। ਸੋ ਇਹਦੇ ਵਿੱਚ ਐਪ ਵਿੱਚ ਅਸੀਂ ਫੀਚਰ ਲੈ ਕੇ ਆਏ ਕਿ ਅਸੀਂ ਕਿਵੇਂ ਨੀਅਰ ਬਾਈ ਹੈਲਪ ਕਰ ਸਕਦੇ ਹਾਂ। ਪਹਿਲੀ ਗੱਲ ਤਾਂ ਤੁਹਾਨੂੰ ਦੱਸ ਦਿੰਦਾ ਕਿ ਇਹ ਐਪ ਜਦ ਤੁਸੀਂ ਰਜਿਸਟਰ ਕਰੋਗੇ, ਤੁਹਾਨੂੰ KYC ਕਰਨੀ ਪਊਗੀ। KYC ਬਹੁਤ ਜ਼ਰੂਰੀ ਹੈ ਸੋ that ਕਿ ਅਸੀਂ ਇਹ ਦੇਖ ਸਕੀਏ ਕਿ ਜਿਹੜਾ ਪਰਸਨ ਤੁਹਾਨੂੰ ਪ੍ਰੋਫਾਈਲ ਦਿਖੇਗੀ, ਜਿਹੜੇ ਪਰਸਨ ਨੂੰ ਹੈਲਪ ਕਰਨ ਵਾਲਾ ਹੈ, ਉਹ KYC verified ਹੈ ਤੇ ਉਹ ਬੰਦਾ ਕੋਈ ਐਦਾਂ ਨਹੀਂ ਜਿਹੜਾ ਰੈਂਡਮਲੀ ਕਿਸੇ ਨੇ ਐਪ ਇੰਸਟਾਲ ਕੀਤੀ ਤੇ ਉਹ ਆ ਗਿਆ। ਸੋ KYC ਵਿੱਚ ਕੀ ਹੈ? ਤੁਸੀਂ ਆਪਣਾ ਆਧਾਰ ਕਾਰਡ ਫੜ ਕੇ ਫੋਟੋ ਖਿੱਚੋਗੇ, ਤੁਸੀਂ ਆਧਾਰ ਕਾਰਡ ਦੀ ਫਰੰਟ ਸਾਈਡ, ਬੈਕ ਸਾਈਡ ਤੇ ਆਪਣੀ ਫੋਟੋ ਅਪਲੋਡ ਕਰੋਗੇ। ਸਾਡੀ ਜਿਹੜੀ ਟੈਕਨੀਕਲ ਟੀਮ ਹੈ, ਉਹ ਪਿੱਛੇ ਪੂਰਾ ਆਧਾਰ ਕਾਰਡ ਦਾ ਐਡਰੈਸ ਚੈੱਕ ਕਰੇਗੀ, ਫੋਟੋ ਮੈਚ ਕਰ ਰਹੀ ਹੈ ਕਿ ਨਹੀਂ ਮੈਚ ਕਰ ਰਹੀ ਹੈ, ਨਾਮ ਜੋ ਤੁਸੀਂ ਆਪਣਾ ਪ੍ਰੋਫਾਈਲ ਤੇ ਲਿਖਿਆ, ਸੇਮ ਨਾਮ ਤੁਹਾਡੇ ਆਧਾਰ ਕਾਰਡ ਤੇ ਹੋਏਗਾ, ਤਾਂ ਅਸੀਂ ਅਪਰੂਵ ਕਰ ਦਾਂਗੇ। ਲੈਟਸ ਸੇ ਕਿ ਸਾਡੇ ਬੰਦੇ ਜਿਹੜੇ ਵੀ ਯੂਜ਼ਰਸ ਨੇ ਉਹ ਅਪਰੂਵਡ ਹੋ ਗਏ ਨੇ। ਸਾਡੇ ਕੋਲ ਮਲਟੀਪਲ ਫੀਚਰ ਨੇ। ਪਹਿਲਾ ਫੀਚਰ ਤੁਹਾਨੂੰ ਜਿਹੜਾ ਦੱਸਦਾ, ਸਾਡੇ ਵਾਸਤੇ ਬਹੁਤ ਇੰਪੋਰਟੈਂਟ ਫੀਚਰ ਹੈ, ਉਹ ਫੀਚਰ ਹੈਗਾ ਕਿ ਨੀਅਰ ਬਾਈ ਲੋਕੇਸ਼ਨ ਤੇ ਐਮਰਜੈਂਸੀ SOS alert. ਉਹਦੇ ਵਿੱਚ ਕੀ ਹੈ ਕਿ ਜਦ ਤੁਸੀਂ ਰਜਿਸਟਰ ਕਰਦੇ ਹੋ, ਤੁਹਾਨੂੰ ਅਸੀਂ ਪੰਜ ਬੰਦਿਆਂ ਦੇ ਨੰਬਰ ਮੈਕਸਿਮਮ ਐਡ ਕਰਨ ਦਾ ਆਪਸ਼ਨ ਦਿੱਤਾ ਹੈ ਕਿ ਤੁਸੀਂ ਪੰਜ ਬੰਦੇ ਜਿਹੜੇ ਤੁਹਾਡੇ ਬਹੁਤ ਐਮਰਜੈਂਸੀ ਵਿੱਚ ਤੁਹਾਨੂੰ ਲੱਗਦਾ ਬਹੁਤ ਕਲੋਜ਼ ਨੇ, ਕਿਸੇ ਦੇ ਫਾਦਰ, ਕਿਸੇ ਦੇ ਮਦਰ, ਕਿਸੇ ਦਾ ਬ੍ਰਦਰ, ਕਿਸੇ ਦਾ ਫਰੈਂਡ, ਕਿਸੇ ਦਾ ਕਲੀਗ ਆਫਿਸ ਦਾ, ਕਿਸੇ ਦਾ ਵੀ ਪੰਜ ਨੰਬਰ ਪਾ ਸਕਦੇ ਹੋ। ਈਵਨ ਕਿ ਜਦ ਤੁਸੀਂ ਰਜਿਸਟਰ ਕਰਦੇ ਹੋ ਔਰ ਤੁਸੀਂ ਵੈਰੀਫਾਈ ਹੋ ਜਾਂਦੇ ਹੋ, ਨਾਲ ਹੀ ਜਿਹੜੇ ਤੁਸੀਂ ਨੰਬਰ ਪਾਏ ਹੁੰਦੇ ਆ, ਉਹ ਨੰਬਰ ਤੇ ਇੱਕ ਮੈਸੇਜ ਜਾਊਗਾ ਬਾਈ ਡਿਫਾਲਟ ਕਿ ਇਸ ਬੰਦੇ ਨੇ ਤੁਹਾਨੂੰ ਐਮਰਜੈਂਸੀ ਨੰਬਰ ਐਡ ਕੀਤਾ ਤੁਹਾਡੇ ਨਾਮ ਦਾ, ਤੁਸੀਂ ਵੀ ਇਹ ਐਪ ਡਾਊਨਲੋਡ ਕਰੋ ਫਰੈਂਡੋ, ਸੋ that ਕਿ ਤੁਸੀਂ ਇਹਨੂੰ ਮੋਨੀਟਰ ਕਰ ਸਕੋ। ਹੁਣ ਉਹ ਬੰਦੇ ਦੇ ਵਿੱਚ ਵੀ ਐਡ ਹੋ ਗਈ ਤਾਂ ਇੱਕ ਸਰਕਲ ਬਣ ਗਿਆ। ਫਿਰ ਇੱਥੇ ਠੀਕ ਹੈ ਜੀ। ਹੁਣ ਜਦ ਰਿਕੁਐਸਟ ਬੰਦਾ SOS ਤੇ, ਮੰਨ ਲਓ ਕਿ ਕਿਸੇ ਨੂੰ ਪ੍ਰੋਬਲਮ ਆ ਗਈ ਹੈ, ਜਿਵੇਂ ਬਾਈ ਜੀ ਨੇ ਦੱਸਿਆ ਕਿ ਐਮਰਜੈਂਸੀ ਵਿੱਚ ਕੱਲ੍ਹ ਨੂੰ ਅਸੀਂ ਕਿਸੇ ਰੋਡ ਤੇ ਜਾ ਰਹੇ ਹਾਂ ਤੇ ਬਾਈ ਚਾਂਸ ਐਕਸੀਡੈਂਟ ਹੋ ਜਾਂਦਾ ਹੈ ਚਾਰ ਬੰਦਿਆਂ ਦਾ ਗੱਡੀ ਵਿੱਚ, ਮੁੰਡੇ ਹੈ, ਗਾਣੇ ਗਾਣ ਚੱਲਦੇ ਆ, ਐਕਸੀਡੈਂਟ ਹੋ ਗਿਆ। ਐਕਸੀਡੈਂਟ ਐਸੀ ਜਗ੍ਹਾ ਹੋਇਆ ਕਿ ਹਜੇ ਰਾਤ ਹੈ, ਦਿਖ ਨਹੀਂ ਰਿਹਾ ਕੁਛ, ਮਤਲਬ ਕਿ ਇੱਦਾਂ ਨਹੀਂ ਕਿਸੇ ਗੱਡੀ ਗੈਲ ਵੱਜਿਆ, ਕਿਸੇ ਪੇੜ ਗੈਲ ਵੱਜ ਗਿਆ, ਕੁਛ ਹੋ ਗਿਆ। ਉਹਨਾਂ ਵਿੱਚੋਂ ਇੱਕ ਬੰਦੇ ਨੂੰ ਇੰਨੀ ਕੁ ਹੋਸ਼ ਹੈ ਕਿ ਉਹ ਬਟਨ ਤੇ SOS button ਦੱਬ ਸਕਦਾ ਹੈ। ਮੰਨ ਲਓ ਜੀ ਉਸ ਇੱਕ ਬੰਦੇ ਨੇ SOS button ਦੱਬਤਾ, ਤਾਂ ਜਿੰਨੇ ਵੀ ਉਸ ਲੋਕੇਸ਼ਨ ਦੇ ਨੀਅਰ ਬਾਏ ਵਿੱਚ ਫਰੈਂਡੋ ਐਪ ਇੰਸਟਾਲਡ ਹੋਣਗੇ ਲੋਕਾਂ ਦੀ, ਉਹਨਾਂ ਕੋਲ ਸਭ ਨੂੰ ਨੋਟੀਫਿਕੇਸ਼ਨ ਚੱਲ ਜੂਗੀ ਕਿ ਇੱਥੇ ਕਿਸੇ ਜਗ੍ਹਾ ਤੇ ਐਮਰਜੈਂਸੀ ਹੋਈ ਹੈ। ਪਲੱਸ ਉਹਨੇ ਜਿਹੜੇ ਪੰਜ ਨੰਬਰ ਪਾਏ ਹੋਏ ਸੀਗੇ ਜਾਂ 4 3 ਜਿੰਨੇ ਵੀ ਨੰਬਰ ਪਾਏ ਆ, ਉਹਨਾਂ ਕੋਲ ਇੱਕ SMS ਜਾਊਗਾ, ਉਹ ਇਹ ਦੱਸੂਗਾ ਕਿ ਇਸ ਬੰਦੇ ਨੂੰ ਇਸ ਲੋਕੇਸ਼ਨ ਤੇ ਐਮਰਜੈਂਸੀ ਹੈ। ਸੋ ਕਿ ਜੇ ਮੇਰੇ ਫਾਦਰ ਦਾ ਨੰਬਰ ਪਿਆ ਹੈ, ਮੇਰੇ ਬ੍ਰਦਰ ਦਾ ਨੰਬਰ ਪਿਆ ਹੈ, ਉਹਨੂੰ ਪਤਾ ਲੱਗ ਜਾਊਗਾ ਕਿ ਹਾਂ ਐਮਰਜੈਂਸੀ ਹੈ। ਹੁਣ ਹੋ ਸਕਦਾ ਕਿ ਮੈਂ ਹਿਮਾਚਲ ਗਿਆ, ਮੇਰੇ ਫਾਦਰ ਦਿੱਲੀ ਬੈਠੇ ਨੇ, ਦਿੱਲੀ ਤੋਂ ਤਾਂ ਹਿਮਾਚਲ ਨਹੀਂ ਆ ਸਕਦੇ, ਬਟ ਉਹਨਾਂ ਨੂੰ ਪਤਾ ਲੱਗ ਗਿਆ ਕਿ ਮੇਰੇ ਮੁੰਡੇ ਨੂੰ ਕੋਈ ਐਮਰਜੈਂਸੀ ਹੋਈ ਹੈ, ਇਸ ਕਰਕੇ ਮੈਂ ਕੋਈ ਮੈਸੇਜ।
ਪਰ ਤੁਸੀਂ ਇਸ ਲੈਵਲ ਤੱਕ ਵੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਆਊਟ ਆਫ ਪੰਜਾਬ ਜੇ ਕੋਈ ਜਾਂਦਾ ਹੈ ਤਾਂ ਆਪਣੇ ਆਪ ਨੂੰ ਅਨਸੇਫ ਨਾ ਫੀਲ ਕਰੇ?
ਪੂਰੇ ਇੰਡੀਆ ਵਿੱਚ ਕਿਤੇ ਵੀ ਜਾਂਦਾ ਜੀ, ਅਨਸੇਫ ਨਹੀਂ ਹੈਗਾ। ਜੇ ਉਹਨੇ ਪੰਜ ਐਮਰਜੈਂਸੀ ਨੰਬਰ ਪਾਇਆ, ਪੰਜਾਂ ਕੋਲ ਤੁਹਾਡਾ ਟੈਕਸਟ ਜਾਊਗਾ, ਪਲੱਸ ਨੀਅਰ ਬਾਏ ਦੇ ਉਸ ਲੋਕੇਸ਼ਨ ਦੇ, ਮੰਨ ਲਓ ਮੈਂ ਹਿਮਾਚਲ ਦੀ ਐਗਜ਼ਾਮਪਲ ਦੇ ਰਿਹਾ, ਤਾਂ ਨੀਅਰ ਬਾਏ ਹਿਮਾਚਲ ਦੇ ਵਿੱਚ ਜਿੱਥੇ ਮੈਂ ਹੈਗਾ, ਉਹਨਾਂ ਕੋਲ ਨੋਟੀਫਿਕੇਸ਼ਨ ਜਾਊਗੀ ਇਨ ਐਪ। ਹਲੇ ਆਪਾਂ ਇਨ ਐਪ ਨੋਟੀਫਿਕੇਸ਼ਨ ਦੇ ਰਹੇ ਹਾਂ, ਇੱਕ SMS ਦੇ ਰਹੇ ਹਾਂ, ਆਉਣ ਵਾਲੇ ਟਾਈਮ 'ਚ ਅਸੀਂ WhatsApp ਤੇ ਭੇਜ ਦਾਂਗੇ, ਸਾਰੀ ਚੀਜ਼ WhatsApp ਤੇ ਜਾਊਗੀ, ਸੋ that ਕਿ ਨੀਅਰ ਬਾਏ ਲੋਕਾਂ ਨੂੰ ਪਤਾ ਲੱਗ ਜਾਏ ਕਿ ਇੱਥੇ ਪ੍ਰੋਬਲਮ ਹੋਈ ਹੈ, ਉਹ ਆ ਕੇ ਹੈਲਪ ਆਊਟ ਕਰ ਦੇਣ। ਸਾਡਾ ਮੰਨਣਾ ਇਹ ਹੈ ਕਿ ਜੇ ਕੋਈ ਵੀ ਰੋਡ ਐਕਸੀਡੈਂਟ ਹੋ ਰਿਹਾ ਹੈ, ਕੋਈ ਵੀ ਕਿਸੇ ਨੂੰ ਰੋਡ ਰੇਜਿੰਗ ਹੋ ਰਹੀ ਹੈ, ਕੋਈ ਵੀ ਕਿਸੇ ਡੈਥ, ਮਤਲਬ ਕਿ ਰੇਪ ਦੇ ਕੇਸਿਸ ਦਾ ਥ੍ਰੈਟ ਆ ਰਿਹਾ ਹੈ ਨਾ, ਇੱਕ ਬੰਦੇ ਤੋਂ ਵੀ ਅਸੀਂ ਬਚਾ ਸਕੀਏ, ਅਸੀਂ ਸਕਸੈਸ ਹੈ। ਸਾਡਾ ਮੰਨਣਾ ਇਹ ਹੈ। ਹੁਣ ਇਹਦੇ ਵਿੱਚ ਹੋਰ ਮਲਟੀਪਲ ਫੀਚਰ ਤੁਹਾਨੂੰ ਦੱਸ ਦਿੰਦਾ ਹੈ, ਜਿਵੇਂ ਕਿ ਹੈਗਾ ਇੱਕ ਤੁਸੀਂ ਕੁੜੀਆਂ ਦਾ ਗਰੁੱਪ ਹੈ, ਉਹ ਗੋਆ ਗਿਆ ਹੈ, ਪੰਜਾਬ ਤੋਂ, ਦਿੱਲੀ ਤੋਂ ਗੋਆ ਗਿਆ ਹੈ। ਗੋਆ ਵਿੱਚ ਜਾ ਕੇ ਉਹ ਕਿਸੇ ਬੀਚ ਤੇ ਜਾਂਦੀਆਂ, ਠੀਕ ਹੈ, ਉਹ ਤੋਂ ਬਾਅਦ ਵਾਪਸ ਆ ਰਹੀਆਂ, ਉਹਦੀ ਕਾਰ ਬ੍ਰੇਕਡਾਊਨ ਹੋ ਗਈ, ਉਹਨਾਂ ਨੂੰ ਨਹੀਂ ਸਮਝ ਆ ਰਿਹਾ ਕੀ ਹੋ ਰਿਹਾ, ਉੱਥੇ ਕੁਝ ਮੁੰਡੇ ਆ ਗਏ, ਉਹਨਾਂ ਨੂੰ ਤੰਗ ਕਰਨ ਲੱਗ ਗਏ, ਜਾਂ ਫਿਰ ਸਿੰਪਲੀ ਕਾਰ ਬ੍ਰੇਕਡਾਊਨ ਹੋ ਗਈ, ਉਹਨਾਂ ਨੂੰ ਹੈਲਪ ਚਾਹੀਦੀ ਹੈ, ਤੇ ਉਹ ਐਮਰਜੈਂਸੀ ਨਹੀਂ ਕਰਨਗੀਆਂ ਹੁਣ। ਉਹ ਸਿੰਪਲੀ ਸਾਡੇ ਉਹਦੇ ਵਿੱਚ ਫੀਚਰ ਹੈ ਕਿ ਹੈਲਪ ਲੈ ਲਓ ਕਿਸੇ ਤੋਂ ਵੀ। ਉਹ ਤੁਸੀਂ ਹੈਲਪ ਤੇ ਬਟਨ ਦੱਬੋਗੇ, ਦੱਸੋਗੇ ਮੇਰੀ ਕਾਰ ਬ੍ਰੇਕਡਾਊਨ ਹੋ ਗਈ, ਸਾਨੂੰ ਟਾਇਰ ਪੈਂਚਰ ਵਾਸਤੇ ਇਹ ਬੰਦਾ ਚਾਹੀਦਾ ਹੈ, ਸਾਨੂੰ ਇਹ ਚਾਹੀਦਾ ਹੈ, ਨਾਰਮਲ ਰਿਕੁਐਸਟ ਹੈ। ਉਹ ਨਾਰਮਲ ਰਿਕੁਐਸਟ ਵੀ ਸਾਰਿਆਂ ਕੋਲ ਜਾਊਗੀ, ਜਿਹਦੇ ਵਿੱਚ ਐਮਰਜੈਂਸੀ ਕੁਛ ਨਹੀਂ ਹੈ, ਨਾਰਮਲ ਰਿਕੁਐਸਟ ਜਾਊਗੀ। ਤੁਹਾਨੂੰ ਲੱਗਦਾ ਕਿ ਮੈਂ ਇਹਦੀ ਹੈਲਪ ਕਰ ਸਕਦਾ, ਤੁਸੀਂ ਉਹਨੂੰ ਮੈਸੇਜ ਕਰ ਦਿਓ ਕਿ ਹਾਂ ਮੈਂ ਆ ਰਿਹਾ, ਤੇ ਤੁਸੀਂ ਉਹ ਤੁਹਾਨੂੰ ਕਾਲ ਕਰ ਸਕਦੇ ਆ। ਫਿਰ ਤੁਸੀਂ ਉਹਨੂੰ ਜਾ ਕੇ ਉਹਦੀ ਚਾਹੇ ਕਾਰ ਫਿਕਸ ਕਰ ਦਿਓ, ਚਾਹੇ ਕਿਸੇ ਦੀ ਕੋਈ ਹੋਰ ਪ੍ਰੋਬਲਮ ਹੈ, ਕੁਝ ਵੀ ਕਹਿ ਸਕਦੇ ਹੋ, ਤੁਸੀਂ ਫਿਕਸ ਕਰ ਸਕਦੇ ਹੋ। ਇਹ ਦੂਜਾ ਫੀਚਰ ਹੈ। ਤੀਜਾ ਸਾਡੇ ਕੋਲ ਫੀਚਰ ਹੈ ਕਾਲ ਐਂਬੂਲੈਂਸ। ਚੌਥਾ ਸਾਡੇ ਕੋਲ ਫੀਚਰ ਹੈ ਕਾਲ ਪੁਲਿਸ। ਪੰਜਵਾਂ ਸਾਡੇ ਕੋਲ ਫੀਚਰ ਹੈ ਜੀ ਜਿਹਦੇ ਵਿੱਚ ਤੁਸੀਂ ਇੱਕ ਫੇਕ ਕਾਲ ਕਰ ਸਕਦੇ ਹੋ। ਐਗਜ਼ਾਮਪਲ ਦੇਣਾ, ਤੁਸੀਂ ਬਹੁਤ ਜ਼ਿਆਦਾ ਸਿਨੈਰੀਓ ਵਿੱਚ ਦੇਖਿਆ ਹੋਊਗਾ, ਕਈ ਘਰਾਂ ਵਿੱਚ ਜਾਂ ਕਈ ਫਾਦਰ, ਬ੍ਰਦਰ, ਮਦਰ ਐਂ ਕਹਿ ਦਿੰਦੇ ਆ ਕਿ ਜੇ ਤੂੰ ਕੁੜੀ ਇਕੱਲੀ ਆਏਂਗੀ ਨਾ ਤੇ ਤੂੰ ਮੈਨੂੰ ਕਾਲ ਲਾ ਲਈਂ, ਗੱਲ ਕਰਦੀ ਰਹੀਂ। ਜਾਂ ਕੁੜੀਆਂ ਵੀ ਜਾਂ ਮੁੰਡੇ ਵੀ ਫਰੈਂਡਸ ਨੂੰ ਕਾਲ ਕਰਦੇ ਰਹਿੰਦੇ ਆ ਕਿ ਜੇ ਉਬਰ 'ਚ ਬੈਠੀ ਆ, ਓਲਾ 'ਚ ਬੈਠੀ ਆ, ਟੈਕਸੀ 'ਚ ਬੈਠੀ ਆ, ਆਟੋ 'ਚ ਬੈਠੀ ਆ।
ਉਹਦੇ ਵਿੱਚ ਜਿਹੜਾ ਸਾਹਮਣੇ ਜੇ ਮੰਨ ਲਓ ਕੋਈ ਡਰਾਈਵਰ ਹੈ, ਉਹਦੀ ਮੈਂਟੈਲਿਟੀ ਮੰਨ ਲਓ ਕਿ ਇਦਾਂ ਦੀ ਹੈ ਕਿ ਉਹ ਵਾਰਨ ਹੋ ਜਾਏ, ਕਿਸੇ ਨੂੰ ਕਾਲ ਕਰ ਰਹੀ ਹੈ ਇਹ। ਤਾਂ ਇਸ ਕੇਸ ਵਿੱਚ ਸਾਡੇ ਕੋਲ ਫੇਕ ਕਾਲ ਦਾ ਫੀਚਰ ਵੀ ਹੈਗਾ ਕਿ ਤੁਸੀਂ ਆਪਣਾ ਫੋਨ ਸ਼ੇਕ ਵੀ ਕਰੋਗੇ। ਹਲੇ ਐਕਚੁਅਲੀ ਕੀ ਹੋ ਗਿਆ ਕਿ ਅਸੀਂ ਟੈਸਟਿੰਗ ਕਰ ਰਹੇ ਤੇ ਉਸ ਸ਼ੇਕ ਫੀਚਰ ਦੀ ਸੈਂਸਿਟੀਵਿਟੀ ਇੰਨੀ ਵੱਧ ਗਈ ਕਿ ਬੰਦਾ ਥੋੜਾ ਜਿਹਾ ਹੀ ਫੋਨ ਹਿਲਾ ਰਿਹਾ ਸੀਗਾ ਤੇ ਉਹ ਕਾਲ ਬੌਣ ਲੱਗ, ਤਾਂ ਅਸੀਂ ਉਹਨੂੰ ਮੈਨੇਜ ਕਰ ਰਹੇ ਹਾਂ ਇਸ ਟਾਈਮ ਤੇ। ਬਟ ਜਦ ਤੁਸੀਂ ਸ਼ੇਕ ਕਰੋਗੇ, ਤੁਹਾਡੇ ਕੋਲ ਕਾਲ ਆ ਜਾਊਗੀ, ਤਾਂ ਸਾਹਮਣੇ ਵਾਲੇ ਬੰਦੇ ਨੂੰ ਲੱਗੂਗਾ ਕੋਈ ਕਾਲ ਕਰ ਰਿਹਾ ਇਹਨੂੰ। ਉਹ ਬੇਸ਼ੱਕ ਨਾਲ ਹੀ ਬਸ ਕੱਟ ਕਰ ਦੇ ਔਰ ਫੋਨ ਤੇ ਲਾ ਕੇ ਗੱਲ ਕਰਨ ਲੱਗ ਜਾਏ, ਕੁਝ ਵੀ ਰੈਂਡਮ ਗੱਲ, ਤਾਂ ਸਾਹਮਣੇ ਵਾਲਾ ਬੰਦਾ ਨਾ ਇੱਕ, ਜਿਵੇਂ ਬਾਈ ਜੀ ਗੱਲ ਕਰਦੇ ਹੁੰਦੇ ਕਿ ਜਿਹੜਾ ਵੀ ਕਾਈਂਡ ਆਫ ਰੇਪਿਸਟ ਬੰਦਾ ਹੈ ਜਾਂ ਐਦਾਂ ਦੇ ਮੈਂਟੈਲਿਟੀ ਵਾਲੇ ਬੰਦੇ ਨੇ, ਉਹ ਬਹੁਤ ਬੁਜ਼ਦਿਲ ਹੁੰਦੇ ਨੇ। ਉਹ ਹਮੇਸ਼ਾ ਹਰ ਚੀਜ਼ ਇਕਾਂਤ 'ਚ ਕਰਨਾ ਚਾਹੁੰਦੇ ਨੇ, ਹਰ ਚੀਜ਼ ਹਨੇਰੇ 'ਚ ਕਰਨਾ ਚਾਹੁੰਦੇ ਨੇ। ਤੁਸੀਂ ਦੇਖਿਓ, ਮੇਜਰ ਰੇਪ ਕੇਸ ਜਿਹੜੇ ਹੁੰਦੇ ਨੇ, ਉਹ ਹਨੇਰਿਆਂ 'ਚ ਹੁੰਦੇ ਨੇ, ਰਾਤ ਨੂੰ ਹੁੰਦੇ ਨੇ, ਹਨਾ?
ਜਦੋਂ ਕੁੜੀ ਇਕੱਲੀ ਦਿਖ ਗਈ, ਜਦੋਂ ਕੋਈ ਵਿਕਟਿਮ ਇਕੱਲਾ ਦਿਖ ਗਿਆ।
ਜਦੋਂ ਵਿਕਟਿਮ ਕੱਲਾ ਦਿਖ ਗਿਆ, ਜਦੋਂ ਕੋਈ ਵੀ, ਹੈ ਨਾ, ਮਰਡਰ ਮੇਜਰਲੀ ਵਿਕਟਿਮ, ਅੱਜ ਤੱਕ ਕੱਲ ਤਾਂ ਵੈਸੇ ਵੀ ਦਿਨ ਦਿਹਾੜੇ ਵੀ ਹੋ ਰਿਹਾ, ਬਟ ਮੇਜਰਲੀ ਰਾਤ ਨੂੰ ਹੁੰਦੀਆਂ ਚੀਜ਼ਾਂ। ਤਾਂ ਜਦੋਂ ਇਦਾਂ ਦਾ ਕੋਈ ਸਿਨੈਰੀਓ ਹੋਊਗਾ ਫੇਕ ਕਾਲ ਵਾਲਾ, ਹਨਾ, ਤਾਂ ਬੰਦਾ ਥੋੜਾ ਜਿਹਾ ਵਾਰਨ ਹੋ ਜਾਊਗਾ ਕਿ ਹਾਂ, ਇਹਨੇ ਕਿਸੇ ਨੂੰ ਫੋਨ ਲਾ ਲਿਆ, ਹੋ ਸਕਦਾ ਇਹ ਦੱਸ ਦੂਗੀ ਕਿੱਥੇ ਆ ਮੈਂ, ਹਨਾ, ਟੈਪ ਹੁੰਦਾ ਰਹੂਗਾ। ਤਾਂ ਉਹ ਵਾਲਾ ਫੀਚਰ ਵੀ ਹੈਗਾ। ਦੂਜਾ ਹੁਣ ਅਸੀਂ ਇੱਕ ਅੱਜ ਨਵਾਂ ਫੀਚਰ ਲੈ ਕੇ ਆਏ ਹਾਂ। ਉਹ ਵੈਸੇ ਤਾਂ ਸਾਡੀ ਐਪ ਡਾਊਨਲੋਡ ਹੈਗੀ ਆ, ਬਹੁਤ ਵਧੀਆ ਰਿਸਪੌਂਸ ਆ ਰਿਹਾ, ਅਸੀਂ ਆਰਗੈਨਿਕ ਚੈੱਕ ਕਰ ਰਹੇ ਹਾਂ, ਸਾਰੇ ਲੋਕ ਬਹੁਤ ਜ਼ਿਆਦਾ ਪ੍ਰਮੋਟ ਕਰ ਰਹੇ ਆ, ਸਹਿਯੋਗ ਦੇ ਰਹੇ ਆ, ਸਾਡੇ ਕੋਲ ਜਿਹੜੇ ਰਿਵਿਊਜ਼ ਆ ਰਹੇ ਆ, ਬਹੁਤ ਜ਼ਿਆਦਾ ਪੋਜ਼ਿਟਿਵ ਰਿਵਿਊਜ਼ ਆ ਰਹੇ ਨੇ। ਤੇ ਹੁਣ ਅਸੀਂ ਇੱਕ ਨਵਾਂ ਫੀਚਰ ਲੈ ਕੇ ਆਏ ਆ ਜਿਹੜਾ ਸਾਨੂੰ ਲੱਗਦਾ ਕਿ ਬਹੁਤ ਜ਼ਿਆਦਾ ਨੀਡਡ ਸੀਗਾ। ਐਜ਼ ਅ ਹਿਊਮਨ ਮੈਂ ਇੱਕ ਇੱਦਾਂ ਦਾ ਕੇਸ ਵੀ ਦੇਖਿਆ ਹੈ ਕਿ ਮੇਰੇ ਕਿਸੇ ਯਾਰ ਦੋਸਤ ਦੀ ਫੈਮਿਲੀ ਵਿੱਚ ਐਕਸੀਡੈਂਟ ਹੋਇਆ ਤੇ ਬਲੱਡ ਦੀ ਬਹੁਤ ਜ਼ਰੂਰਤ ਸੀਗੀ ਉਸ ਟਾਈਮ ਤੇ, ਤੇ ਉਹ ਬਲੱਡ ਇਨ ਟਾਈਮ ਤੇ ਮਿਲ ਪਾਇਆ, ਤਾਂ ਮੁੰਡਾ ਬਹੁਤ ਜ਼ਿਆਦਾ ਸੀਰੀਅਸ ਹੋ ਗਿਆ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਉਹ ਬਚ ਗਿਆ, ਬਟ ਇੱਕ ਟਾਈਮ ਇੰਨਾ ਜ਼ਿਆਦਾ ਸੀਰੀਅਸ ਹੋ ਗਿਆ ਸੀ ਕਿ ਡਾਕਟਰਾਂ ਨੇ ਕਿਹਾ ਸੀ ਕਿ ਜੇ ਬਲੱਡ ਨਹੀਂ ਮਿਲੂਗਾ ਤੇ ਮੁਸ਼ਕਿਲ ਹੋ ਜਾਏਗੀ, ਔਰ ਬਲੱਡ ਬੈਂਕ 'ਚ ਉਸ ਟਾਈਮ ਤੇ ਕੋਈ ਰੀਜ਼ਨ ਕਰਕੇ ਉਹ ਬਲੱਡ ਅਵੇਲੇਬਲ ਨਹੀਂ ਸੀਗਾ ਨੀਅਰ ਬਾਈ ਉਸ ਟਾਈਮ। ਤੇ ਅਸੀਂ ਉਹ ਸਿਨੈਰੀਓ ਸੋਚਦੇ ਸੋਚਦੇ ਆਪਾਂ ਨੇ ਇੱਕ ਹੋਰ ਫੀਚਰ ਅੱਜ ਅਪਡੇਟ ਕੀਤਾ ਹੈ, ਜਿਹਦੇ ਵਿੱਚ ਕੀ ਹੈ ਕਿ ਤੁਸੀਂ ਮੰਨ ਲਓ ਕਿ ਤੁਹਾਨੂੰ ਕੋਈ ਬਲੱਡ ਚਾਹੀਦਾ ਹੈ, ਤੁਸੀਂ ਰਿਕੁਐਸਟ ਪਾਓ ਸਾਡੀ ਐਪ ਵਿੱਚ ਕਿ ਮੈਨੂੰ ਆਹ ਬਲੱਡ ਚਾਹੀਦਾ, ਆਹ ਰਿਸੀਵਰ ਦਾ ਨੇਮ ਹੈ, ਆਹ ਨੰਬਰ ਹੈ। ਸਾਡੀ ਐਪ ਦੀ ਲੋਕੇਸ਼ਨ, ਜਿਹੜੀ ਤੁਹਾਡੀ ਲੋਕੇਸ਼ਨ ਹੋਏਗੀ ਸਿਟੀ, ਮੰਨ ਲਓ ਮੈਂ ਮੋਹਾਲੀ ਬੈਠਾ, ਮੋਹਾਲੀ ਦੇ ਜਿੰਨੇ ਵੀ ਨੀਅਰ ਬਾਈ ਵਾਲੇ ਬੰਦਿਆਂ ਕੋਲ ਯੂਜ਼ਰ ਹੋਣਗੇ, ਉਹਨਾਂ ਕੋਲ ਸਭ ਕੋਲ ਰਿਕੁਐਸਟ ਚਲੀ ਜਾਏਗੀ। ਹੁਣ ਇਹ ਸਾਨੂੰ ਬਹੁਤ ਕੌਨਫੀਡੈਂਟ ਹੈ ਇਸ ਚੀਜ਼ ਤੇ ਕਿ ਲੋਕ ਹੈਲਪ ਕਰਨ ਆਉਣਗੇ। ਰੀਜ਼ਨ ਬੀਇੰਗ, ਜੇ ਅਸੀਂ ਕਦੀ ਵੀ ਕਿਸੇ ਦਾ ਡੋਨੇਸ਼ਨ ਵਾਲਾ ਬਲੱਡ ਡੋਨੇਸ਼ਨ ਦਾ ਕੈਂਪ ਦੇਖਦੇ ਹਾਂ, ਉੱਥੇ ਕਹਿੰਦੇ ਕਹਾਉਂਦੇ 40-50 ਬੰਦੇ ਜਾਂ ਫੀਮੇਲ ਮੇਲਸ ਆਪਣਾ ਬਲੱਡ ਡੋਨੇਟ ਕਰ ਦਿੰਦੇ ਆ, ਹਨਾ, ਤੇ ਚੰਗੇ ਬੰਦੇ ਬਹੁਤ ਨੇ ਆਪਣੇ ਇੰਡੀਆ ਵਿੱਚ ਵੀ ਤੇ ਦੁਨੀਆ ਵਿੱਚ ਵੀ, ਤੇ ਉਹ ਬੰਦੇ ਆ ਕੇ ਬਲੱਡ ਡੋਨੇਟ ਕਰਨਗੇ। ਤੇ ਇਸ ਕੇਸ ਨਾਲ ਸਾਨੂੰ ਇਦਾਂ ਲੱਗਦਾ ਕਿ ਅਸੀਂ ਇੱਕ ਔਨ ਡਿਮਾਂਡ ਬਲੱਡ ਦੀ ਚੀਜ਼ ਬਣਾਤੀ ਹੈ, ਜਿਹਦੇ ਵਿੱਚ ਜੇ ਕੋਈ ਬਹੁਤ ਜ਼ਿਆਦਾ ਐਮਰਜੈਂਸੀ ਵਿੱਚ ਹੈ, ਅੱਜ ਕੱਲ੍ਹ ਡੇਂਗੂ ਵਿੱਚ ਜਿਹੜੇ ਪਲੇਟਲੇਟ ਬਹੁਤ ਚਾਹੀਦੇ ਹੁੰਦੇ ਆ, ਹਨਾ, ਬਹੁਤ ਕੇਸਿਸ ਆਉਂਦੇ ਜਿਹਦੇ ਪਲੇਟਲੇਟ ਘੱਟ ਗਏ, ਉਹ ਬੰਦਾ ਪੂਰਾ ਹੋ ਗਿਆ, ਜਾਂ ਪਲੇਟਲੇਟ ਘੱਟ ਗਏ, ਬਹੁਤ ਚਾਹੀਦੇ ਆ, ਹਨਾ, ਉਹ ਟਾਈਮ ਨਾਲ ਨਹੀਂ ਮਿਲਦੇ, ਐਮਰਜੈਂਸੀ ਹੋ ਜਾਂਦੀ ਹੈ, ਉਹਨਾਂ ਕੇਸਾਂ ਵਿੱਚ ਸਾਡੀ ਐਪ ਬਹੁਤ ਕੰਮ ਕਰੇਗੀ ਹੁਣ।
ਜਿਵੇਂ ਸ਼ੁਰੂਆਤੀ ਤੌਰ ਤੇ ਤਾਂ ਇੱਕ ਕਹਿੰਦੇ ਵੀ ਸਿੰਗਰ ਕਾਕੇ ਨੇ ਰੇਪ ਵਿਕਟਿਮਸ ਲਈ ਐਪ ਬਣਾਈ ਹੈ, ਪਰ ਹੁਣ ਤੁਸੀਂ ਅੱਗੇ ਸਾਰੇ ਫੀਚਰਸ ਦੱਸੇ ਹਨਾ, ਤਾਂ ਕਿਹਨਾਂ ਕਿਹਨਾਂ ਲੋਕਾਂ ਲਈ ਜਿਹੜੇ ਨੀਡੀ ਨੇ, ਕਿਹੜੇ ਕਿਹੜੇ ਲੋਕ ਨੇ? ਹੁਣ ਤੁਸੀਂ ਮੁੰਡਿਆਂ ਵਾਲਾ ਵੀ ਐਡ ਕੀਤਾ ਕਿ ਮੁੰਡਿਆਂ ਲਈ ਵੀ ਆ, ਇਕੱਲੇ ਰੇਪ ਵਿਕਟਿਮ ਲਈ ਨਹੀਂ ਹੈਗੀ।
ਹਾਂਜੀ, ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਇਹ ਹਰ ਇੱਕ ਉਹ ਬੰਦੇ ਲਈ ਹੈ ਜਿਹੜਾ ਬੰਦਾ ਸੋਚ ਰਿਹਾ ਕਿ ਮੈਂ ਯਾਰ ਇਕੱਲਾ ਹਾਂ ਤੇ ਮੈਨੂੰ ਥੋੜੀ ਜਿਹੀ ਹੈਲਪ ਚਾਹੀਦੀ ਹੈ, ਮੈਨੂੰ ਕੋਈ ਦਿੱਕਤ ਹੋ ਸਕਦੀ ਹੈ। ਐਗਜ਼ਾਮਪਲ ਦਿੰਦਾ ਹਾਂ, ਜ਼ੋਮੈਟੋ ਆਪਾਂ ਯੂਜ਼ ਕਰਦੇ ਹਾਂ, ਆਪਾਂ ਗਰੋਸਰੀ ਵਾਸਤੇ ਬਲਿੰਕਿਟ ਯੂਜ਼ ਕਰਦੇ ਹਾਂ। ਜਿਹੜੇ ਮੇਰੇ ਭਾਈ ਬੰਧੂ ਡਿਲੀਵਰੀ ਕਰਦੇ ਆ, ਉਹ ਰਾਤ ਨੂੰ 3-3 ਵਜੇ ਤੱਕ ਡਿਲੀਵਰੀ ਕਰਦੇ ਆ, ਰਾਈਟ? ਕੀ ਪਤਾ ਕੋਈ ਰਾਹ ਵਿੱਚ ਜਾਂਦੇ ਜਾਂਦੇ ਕੋਈ ਬਾਈ ਚਾਂਸ ਕੋਈ ਟਰੱਕ ਵੱਜ ਜੇ ਕਿਸੇ ਵਿੱਚ, ਉਹਨੂੰ ਵੀ ਤਾਂ ਬਲੱਡ ਚਾਹੀਦਾ, ਉਹ ਵੀ ਇਕੱਲਾ ਹੈ। ਕੋਈ ਬੰਦਾ ਊਬਰ ਲੈ ਕੇ ਜਾ ਰਿਹਾ ਹੈ, ਊਬਰ ਤੇ ਮੈਂ ਬੁੱਕ ਕਰਾ ਲਈ ਔਰ ਉਹ ਤੋਂ ਬਾਅਦ ਅਸੀਂ ਤਿੰਨ ਬੰਦੇ ਉਹਨੂੰ ਤੰਗ ਕਰਨ ਲੱਗ ਜਾਈਏ, ਉਹ ਵੀ ਇਕੱਲਾ ਹੈ ਲੁੱਟਣ ਵਾਸਤੇ। ਤਾਂ ਇਹ ਸਪੈਸੀਫਿਕਲੀ ਵੂਮਨ ਵਾਸਤੇ ਨਹੀਂ ਹੈ, ਇਹ Safety ਐਪ ਹੈ, ਪਰਸਨਲ Safety ਐਪ, ਜਿੱਥੇ ਤੁਹਾਨੂੰ ਮੋਨੀਟਰ ਕੋਈ ਵੀ ਨਹੀਂ ਕਰ ਰਿਹਾ, ਪਰ ਤੁਹਾਨੂੰ ਸਾਰੇ ਮੋਨੀਟਰ ਕਰ ਰਿਹਾ। ਹੁਣ ਮੇਰਾ ਕਹਿਣ ਦਾ ਮਤਲਬ ਕੀ ਹੈ, ਇਹ ਨਹੀਂ ਹੈ ਕਿ ਅਸੀਂ ਤੁਹਾਨੂੰ ਟਰੈਕ ਕਰ ਰਹੇ ਹਾਂ, ਪਰ ਜਦ ਤੁਸੀਂ ਨੋਟੀਫਿਕੇਸ਼ਨ ਭੇਜ ਦੋਗੇ ਤਾਂ ਤੁਹਾਡੇ ਆਲੇ ਦੁਆਲੇ ਦੇ ਜੇ 30, 40, 50 ਬੰਦਿਆਂ ਕੋਲ ਨੋਟੀਫਿਕੇਸ਼ਨ ਚੱਲ ਗਈ, ਤਾਂ ਮਤਲਬ ਕਿ ਤੁਹਾਨੂੰ ਆ ਸਕਦੇ ਆ ਬਚਾਉਣ, ਤਾਂ ਮੋਨੀਟਰ ਕਰ ਰਹੇ।
ਬੰਦੇ ਨੂੰ ਐ ਨਹੀਂ ਫੀਲ ਹੋਊਗਾ ਕਿ ਮੈਂ ਇਸ ਜਗ੍ਹਾ ਤੇ ਖੜਾ ਤੇ ਮੈਂ ਇਕੱਲਾ ਖੜਾ, ਮੇਰੇ ਨਾਲ ਕੁਝ ਵੀ ਹੋ ਸਕਦਾ ਹੈ।
ਜਦੋਂ ਜਦੋਂ ਫਰੈਂਡੋ ਹੈ ਨਾ, ਤਾਂ ਕੋਈ ਵੀ ਬੰਦਾ ਇਕੱਲਾ ਨਹੀਂ। ਇਹਦਾ ਮਤਲਬ ਇਹ ਹੈ, ਤੁਹਾਡੇ ਨੇੜੇ ਤੇੜੇ ਤੁਹਾਡੇ ਦੋਸਤ ਹੈਗੇ ਨੇ ਜਿਹੜੇ ਤੁਹਾਨੂੰ ਜਾਣਦੇ ਨਹੀਂ ਬਸ।
ਜਿਹੜੇ ਤੁਹਾਨੂੰ ਜਾਣਦੇ ਨਹੀਂ, ਤੁਹਾਡੇ ਬੁਰੇ ਟਾਈਮ ਵਿੱਚ ਤੁਹਾਨੂੰ ਸ਼ਾਇਦ ਅੱਗੇ ਆ ਕੇ ਬਚਾ ਸਕਣ ਕਿਸੇ ਵੀ ਇੱਕ ਘਟਨਾ ਤੋਂ। ਔਰ ਅਸੀਂ ਇਹੀ ਸੋਚਦੇ ਹਾਂ ਕਿ ਜੇ ਦਿਨ ਵਿੱਚ 100 ਦੁਰਘਟਨਾ ਹੋ ਰਹੀਆਂ, ਚਾਹੇ ਰੇਪ ਹੋ ਰਿਹਾ, ਚਾਹੇ ਐਕਸੀਡੈਂਟ ਹੋ ਰਿਹਾ, ਚਾਹੇ ਕਿਸੇ ਨੂੰ ਐਮਰਜੈਂਸੀ ਹੈਲਪ ਚਾਹੀਦੀ ਹੈ, ਕਿਸੇ ਨੂੰ ਬਲੱਡ ਚਾਹੀਦਾ ਹੈ, ਸਾਡੀ ਐਪ ਕਰਕੇ ਜੇ ਦੋ ਵੀ ਬਚਦੇ ਹੈ, ਸਾਡੇ ਵਾਸਤੇ ਉਹ ਸਕਸੈਸ ਹੈ, ਕਿਉਂਕਿ ਉਹ ਗ੍ਰੈਜੂਅਲੀ ਵਧੂਗਾ ਫਿਰ, ਉਹ ਘਟੂਗਾ ਨਹੀਂ। ਦੋ ਤੋਂ ਇੱਕ ਨਹੀਂ ਆਊਗਾ, ਦੋ ਤੋਂ ਤਿੰਨ ਹੋ ਜਾਊਗਾ, ਦੋ ਤੋਂ ਚਾਰ ਹੋ ਜਾਊਗਾ। ਇਹਦਾ ਮੈਂ ਇੱਕ ਰਿਸਪੌਂਸ ਤੁਹਾਨੂੰ ਇੱਕ ਛੋਟਾ ਜਿਹੀ ਗੱਲ ਡਿਸਕਸ ਕਰਨ ਲੱਗਿਆ, 2 ਮਿੰਟ ਹੀ ਲਊਂਗਾ। ਚਾਈਨਾ ਵਿੱਚ ਇੱਕ ਐਪ ਫੇਮਸ ਹੋਈ ਹੈ, are you dead? ਉਹ ਐਪ ਕੀ ਹੈ? 1 ਸਾਲ ਪੁਰਾਣੀ ਐਪ ਹੈ। ਉਹਦੇ ਵਿੱਚ ਕੁਝ ਨਹੀਂ ਹੈਗਾ, ਸਿਰਫ ਇੱਕ ਮੋਟਾ ਜਿਹਾ ਬਟਨ ਹੈ, ਉਹ 'ਚ ਲਿਖਿਆ ਹੋਇਆ "Are you dead?" ਉਹ 'ਚ ਕੀ ਹੈ ਕਿ ਉਹ ਤੁਹਾਡੀ ਫੈਮਿਲੀ ਦੇ ਵਿੱਚ ਹੈਗੀ ਹੈ ਇੰਸਟਾਲ। 2 ਦਿਨ ਤੱਕ ਜੇ ਤੁਸੀਂ "Are you dead" button ਤੇ ਕਲਿੱਕ ਨਹੀਂ ਕਰਦੇ, ਤਾਂ ਤੁਹਾਡੀ ਫੈਮਿਲੀ ਨੂੰ ਐਂ ਲੱਗੂਗਾ ਤੁਸੀਂ ਮਰ ਗਏ ਹੋ, ਉਹ ਤੁਹਾਨੂੰ ਕਾਲ ਕਰੂਗੀ। ਜੇ ਤੁਸੀਂ "Are you dead" ਤੇ ਕਲਿੱਕ ਕਰ ਦਿੰਦੇ ਹੋ, ਤਾਂ ਤੁਹਾਡੀ ਫੈਮਿਲੀ 'ਚ Safety ਹੈ, ਠੀਕ ਹੈ, ਸਾਡਾ ਮੁੰਡਾ ਤਾਂ ਹੀ ਉਹਨੇ ਬਟਨ ਦਬਾਤਾ, ਮਤਲਬ ਕਿ ਉਹ ਜੀਂਦਾ ਹੈ ਜਾਂ ਕੁੜੀ ਜੀਂਦੀ ਹੈ। ਔਰ ਉਹ ਇਸ ਟਾਈਮ ਤੇ ਇੰਟਰਨੈਟ ਨੂੰ ਮਤਲਬ ਕਿ ਤੁਸੀਂ ਐਂ ਕਹਿ ਲਓ ਬਲਾਸਟ ਕਰ ਰਹੀ ਹੈ, ਕੋਈ ਇੰਨੀ ਜ਼ਿਆਦਾ ਫੇਮਸ ਹੋ ਰਹੀ ਹੈ, ਵੱਡੇ ਵੱਡੇ CNN, BBC, ਐਡੇ ਵੱਡੇ ਵੱਡੇ ਪੋਰਟਲਸ ਉਹਨਾਂ ਬਾਰੇ ਲਿਖ ਰਹੀ ਹੈ। ਉਹਦੇ 'ਚ ਇੱਕ ਫੀਚਰ ਹੈ, ਸਾਡੇ ਵਿੱਚ 10 ਫੀਚਰ ਹੈ। ਸਾਡਾ ਇੱਕ ਡਿਸਕਸ਼ਨ ਚੱਲ ਰਿਹਾ ਸੀ ਬਾਈ ਜੀ ਨਾਲ ਵੀ, ਇੱਕ ਬਹੁਤ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਡਿਸਕਸ ਕਰਕੇ ਹੋਰ ਵੀ ਅਸੀਂ ਪੁਲਿਸ ਜਿੰਨੇ ਵੀ ਡਿਪਾਰਟਮੈਂਟਸ ਹੈ ਉਹਨਾਂ ਨਾਲ ਗੱਲ ਕਰਕੇ ਆਪਾਂ ਜੇ ਉਹਨੂੰ ਇੰਪਲੀਮੈਂਟ ਕਰ ਸਕੀਏ ਮਿਸਿੰਗ ਪਰਸਨ ਦਾ। ਤੁਸੀਂ ਯੂਜੂਅਲੀ ਦੇਖਦੇ ਹੋ ਬੱਸ ਸਟੈਂਡਾਂ ਤੇ ਲੱਗੇ ਹੁੰਦੇ ਆ ਮਿਸਿੰਗ ਪਰਸਨ ਦੇ ਪੋਸਟਰਸ, ਰੇਲਵੇ ਤੇ ਲੱਗੇ ਹੁੰਦੇ ਆ ਮਿਸਿੰਗ ਪੋਸਟਰਸ ਲੱਗੇ ਹੁੰਦੇ ਨੇ, ਹਨਾ? ਉਹਨਾਂ ਵਿੱਚ ਕੀ ਹੈ ਕਿ ਸਾਨੂੰ ਲਿਮਿਟਿਡ ਦਾਇਰਾ ਹੈ ਨਿਊਜ਼ਪੇਪਰ ਤੇ, ਉਹ ਵੀ ਲਿਮਿਟਿਡ ਦਾਇਰਾ ਹੈ। ਨਿਊਜ਼ਪੇਪਰ ਮੈਂ ਨਹੀਂ ਪੜ੍ਹਦਾ, ਮੇਰੇ ਵਰਗੇ ਸ਼ਾਇਦ ਹੋਰ ਵੀ ਯੰਗਸਟਰ ਨਹੀਂ ਪੜ੍ਹਦੇ, ਪਰ ਅਸੀਂ ਐਪਸ ਬਹੁਤ ਚਲਾਉਂਦੇ ਹਾਂ। ਹੁਣ ਜੇ ਮੈਂ ਮੇਰੀ ਯਾਰ ਦੋਸਤੀ ਵਿੱਚ, ਮੇਰੀ ਫੈਮਿਲੀ ਵਿੱਚ ਕੋਈ ਬੰਦਾ ਮਿਸ ਹੋ ਜਾਏ, ਮੈਂ ਉਹਦੀ ਕੰਪਲੇਂਟ ਲਿਖਾ ਕੇ FIR ਲਿਖ ਕੇ ਆਵਾਂ, FIR ਦੀ ਕਾਪੀ ਸਾਡੀ ਐਪ ਤੇ ਪਾਓ, ਪਰਸਨ ਦਾ ਨਾਮ ਦੱਸੋ, ਏਜ ਦੱਸੋ, ਉਮਰ ਦੱਸੋ, ਫੋਟੋ ਪਾਓ, FIR ਦੀ ਕਾਪੀ ਪਾਓ, ਅਪਲਾਈ ਕਰ ਦਿਓ। ਐਡਮਿਨ ਚੈੱਕ ਕਰੂਗਾ, ਵੈਰੀਫਾਈ ਕਰੂਗਾ ਸਾਰਾ ਕੁਝ ਹੀ, ਰਿਕੁਐਸਟ ਨੂੰ ਅਸੈਪਟ ਕਰ ਲੂਗਾ, ਉਹ ਪੂਰੇ ਇੰਡੀਆ ਵਿੱਚ ਸਰਕੂਲੇਟ ਹੋ ਜਾਏਗੀ 1 ਸੈਕਿੰਡ ਵਿੱਚ। ਬਾਈ ਚਾਂਸ ਉਹ ਬੰਦਾ ਲੁਧਿਆਣੇ ਹੋਵੇ, ਹੈ ਦਿੱਲੀ ਦੀ, ਲੁਧਿਆਣੇ ਹੋਵੇ, ਕਿਸੇ ਨੇ ਚੱਕ ਲਿਆ ਹੋਵੇ, ਕੋਈ ਜਵਾਕ ਹੈ, ਕਿਸੇ ਨੇ ਅਗਵਾ ਕਰ ਲਿਆ ਮੰਨ ਲਓ ਜੀ, ਠੀਕ ਹੈ, ਔਰ ਉਹਦੇ ਹੱਥ ਉੱਤੇ ਪੱੜ ਕੇ ਮੰਗਣ ਲਾਤਾ ਕਿਸੇ ਪਾਸੇ, ਔਰ ਉਹ ਨੋਟੀਫਿਕੇਸ਼ਨ ਸਾਡੇ ਐਪ ਤੇ ਪਈ ਹੈ ਔਰ ਬਾਈ ਚਾਂਸ ਕਿਸੇ ਨੂੰ ਦਿਖ ਜੇ, ਇਹ ਇੱਕ ਸਿਨੈਰੀਓ ਹੋ ਸਕਦਾ ਹੈ, ਇੱਕ ਐਦਾਂ ਦੀ ਐਪ ਹੋ ਸਕਦੀ ਹੈ ਜਿਹੜੀ ਬਹੁਤ ਚੀਜ਼ਾਂ 'ਚ ਹੈਲਪ ਕਰ ਸਕਦੀ ਹੈ। ਅਸੀਂ ਅੱਗੇ ਆਉਂਦੇ ਆਉਂਦੇ ਇਦਾਂ ਦੇ ਬਹੁਤ ਸਾਰੇ ਫੀਚਰ ਲੈ ਕੇ ਆਵਾਂਗੇ। ਸਾਡਾ ਮੰਨਣਾ ਇਹੀ ਹੈ ਕਿ ਇੱਕ ਗੁੱਡ ਕਾਜ਼ ਹੈ, ਠੀਕ ਹੈ ਜੀ। ਜੇ ਤੁਹਾਨੂੰ ਹਿਊਮੈਨਿਟੀ ਵਿੱਚ ਤੁਸੀਂ ਹਜੇ ਵੀ ਬਿਲੀਵ ਕਰਦੇ ਹੋ, ਤੁਸੀਂ ਇੱਕ ਧਰਮਾਂ ਤੋਂ ਉੱਪਰ ਉੱਠ ਕੇ ਹਿਊਮੈਨਿਟੀ ਨੂੰ ਚਾਹੁੰਦੇ ਹੋ ਅਪਣਾਉਣਾ, ਤਾਂ ਪਲੀਜ਼ ਇਹਨੂੰ ਡਾਊਨਲੋਡ ਕਰੋ। ਤੇ ਅਸੀਂ ਇੱਕ ਨਵਾਂ ਫੀਚਰ ਹੋਰ ਲੈ ਕੇ ਆਵਾਂਗੇ ਜਿਹਦੇ ਵਿੱਚ ਹੋਊਗਾ ਫਰੈਂਡੋ ਕਰਮਾ, ਜਿਹਦਾ ਮਤਲਬ ਇਹ ਹੈ ਜਿੰਨੇ ਤੁਸੀਂ ਵਧੀਆ ਇਨੀਸ਼ੀਏਟ ਕਰਦੇ ਰਹੋਗੇ, ਲੋਕਾਂ ਨੂੰ ਹੈਲਪ ਕਰਦੇ ਰਹੋਗੇ, ਤੁਹਾਡਾ ਕਰਮਾ ਵੱਧਦਾ ਰਹੂਗਾ। ਤੇ ਅਸੀਂ ਕੋਸ਼ਿਸ਼ ਕਰਾਂਗੇ ਗਵਰਨਮੈਂਟ ਨਾਲ ਗੱਲ ਕਰਕੇ ਜਾਂ ਪਰਸਨਲ ਲੈਵਲ ਤੇ ਅਸੀਂ ਗੱਲ ਕਰਕੇ ਉਹ ਬੰਦਿਆਂ ਨੂੰ ਸਨਮਾਨਿਤ ਕੀਤਾ ਜਾਵੇ, ਉੱਦਾਂ ਦੇ ਬੰਦੇ ਹੋਰ ਨਿਖਰ।
ਪਰ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਵੀ ਉੱਠੇਗਾ ਵੀ ਜੇ ਵੈਰੀਫਾਈਡ ਯੂਜ਼ਰ ਹੀ ਕ੍ਰਿਮੀਨਲ ਹੋਏ ਤਾਂ ਉਸ ਨੂੰ ਕਾਊਂਟਰ ਕਰਨ ਲਈ ਵੀ ਤੁਸੀਂ ਕੁਝ ਸਟੈਪ ਚੁੱਕੋਗੇ?
ਹਾਂਜੀ, ਚੁੱਕਾਂਗੇ। ਪਹਿਲੀ ਗੱਲ ਤਾਂ ਜਿਹੜਾ ਚੰਗੇ ਕਾਜ਼ ਕਰ ਰਿਹਾ ਉਹਨੂੰ ਕਰਮਾ, ਜਿਵੇਂ ਤੁਸੀਂ ਊਬਰ ਯੂਜ਼ ਕਰਦੇ ਹੋ, ਡਰਾਈਵਰ ਆਇਆ, ਰਾਈਡ ਕੀਤੀ, ਤੁਸੀਂ ਉਹਨੂੰ ਰਾਈਡ ਦੇ, ਉਹ ਤੁਹਾਨੂੰ ਕਹਿੰਦਾ ਨਾ ਰੇਟਿੰਗ ਦੇ ਦਿਓ ਮੈਮ, ਤੁਸੀਂ ਰੇਟਿੰਗ ਦਿੰਦੇ ਹੋ। ਉੱਦਾਂ ਹੀ ਮੈਂ ਤੁਹਾਡੇ ਕੋਲ ਤੁਹਾਡੀ ਹੈਲਪ ਕੀਤੀ, ਤੁਸੀਂ ਮੈਨੂੰ ਇੱਕ ਰੇਟਿੰਗ ਦੇ ਸਕਦੇ ਹੋ। ਹੁਣ ਜੇ ਮੈਂ 50 ਬੰਦਿਆਂ ਦੀ ਹੈਲਪ ਕੀਤੀ, 50 ਨੇ ਮੈਨੂੰ ਰੇਟਿੰਗ ਦਿੱਤੀ, ਤਾਂ ਹੁਣ ਮੈਂ 51ਵੀਂ ਜਗ੍ਹਾ ਕ੍ਰਿਮੀਨਲ ਨਹੀਂ ਬਣ ਜਾਊਂਗਾ, ਅੰਟਿਲ ਅਨਲੈਸ ਉਹ ਬੰਦਾ ਹੀ ਮੇਰੇ ਚਪੇਟ ਨਾ ਮਾਰ ਦੇ, ਹਨਾ। ਮੈਂ ਹੁਣ ਕਿਸੇ ਨੂੰ ਹੈਲਪ ਕਰਨ ਗਿਆ, ਮੈਂ 50 ਦੀ ਹੈਲਪ ਕਰਤੀ, 50 ਨੇ ਮੈਨੂੰ ਸਕੋਰ ਦਿੱਤਾ, ਮੇਰਾ ਸਕੋਰ 4.8 ਤੇ 8 ਤੇ ਖੜਾ ਹੈ। ਮੈਂ 51ਵੀਂ ਜਗ੍ਹਾ ਗਿਆ, ਮੇਰੀ ਉਹਦੇ ਨਾਲ ਲੜਾਈ ਹੋ ਗਈ ਕਿਸੇ ਗੱਲ ਤੇ, ਉਹਨੇ ਮੈਨੂੰ ਕੁੱਟ ਕੇ ਗੱਲ ਬਣੀ, ਖਰਾਬ ਹੋ ਗਈ, ਬਟ ਮੈਂ ਤਾਂ 50 ਜਗ੍ਹਾ ਵਧੀਆ ਸੀਗਾ ਨਾ। ਤਾਂ ਪਹਿਲੀ ਗੱਲ ਤਾਂ ਇਹ ਕਿ ਜੀ ਕ੍ਰਿਮੀਨਲ ਜਿਹੜਾ ਹੈਗਾ ਉਹ ਦਿਮਾਗੀ ਕ੍ਰਿਮੀਨਲ ਹੈ, ਫਿਰ ਚਾਹੇ ਉਹ ਬਿਨਾਂ ਐਪ ਤੇ ਹੋਵੇ ਜਾਂ ਐਪ ਤੇ ਹੋਵੇ, ਉਹਦਾ ਜਿਹੜਾ ਦਿਮਾਗ ਹੈ ਉਹ ਕ੍ਰਿਮੀਨਲ ਹੀ ਹੈ। ਤੇ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਨਾਨ ਕ੍ਰਿਮੀਨਲ ਨੇ ਉਹ ਇਕੱਠੇ ਹੋ ਕੇ ਕ੍ਰਿਮੀਨਲ ਨੂੰ ਦਬਾ ਸਕਣ, ਉਹ ਮਾਈਂਡਸੈਟ ਨੂੰ ਦਬਾ ਸਕਣ ਤੇ ਉਹਨਾਂ ਨੂੰ ਡਰ ਹੋਵੇ ਕਿ ਯਾਰ ਜੇ ਮੈਂ ਆਹ ਗਲਤ ਕੀਤਾ ਨਾ ਤਾਂ ਫਰੈਂਡੋ ਤੇ ਕੋਈ ਨਾ ਆ ਜਾਵੇ, ਬਾਕੀ ਤਾਂ ਮੈਂ ਦੇਖ ਲਵਾਂ, ਪਰ ਫਰੈਂਡੋ ਵਾਲੇ ਆ ਕੇ ਫੇਰ ਨਹੀਂ ਦੇਖ ਹੋਣੇ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਕੌਣ ਕੌਣ ਆ ਜਾਊਗਾ। ਤਾਂ ਅਸੀਂ ਇਹ ਇੱਕ ਲੈ ਕੇ ਆਉਣਾ ਚਾਹੁੰਦੇ ਹਾਂ ਕਿ ਮਾਈਂਡਸੈਟ ਕਿ ਜੇ ਇਹ ਕੁੜੀ ਹੈ ਇਕੱਲੀ ਨਹੀਂ ਹੈ, ਇਹ ਮੁੰਡਾ ਫਰੈਂਡੋ ਹੋਊਗਾ। It's like ਆਲ ਪਾਸੇ, ਸਾਰੇ ਪਾਸੇ ਫਰੈਂਡ।
ਅੱਛਾ, ਪੰਜਾਬ ਦੇ ਕਿਹੜੇ ਸ਼ਹਿਰ ਤੋਂ ਫਿਰ ਸ਼ੁਰੂਆਤ ਕਰਨ ਦੀ ਪਲੈਨਿੰਗ ਕਰ ਰਹੇ ਹੋ ਵੀ ਇੱਥੇ ਜਾ ਕੇ ਸਭ ਤੋਂ ਪਹਿਲਾਂ ਪ੍ਰਮੋਟ ਕਰਾਂਗੇ?
ਜੀ, ਉਹ ਸਾਡਾ ਹੁਣ ਬਾਈ ਜੀ ਦੀ ਟੀਮ ਨਾਲ ਤੇ ਬਾਈ ਜੀ ਨਾਲ ਡਿਸਕਸ਼ਨ ਚੱਲ ਰਿਹਾ। ਅਸੀਂ ਇੱਕ ਲੈਵਲ ਤੇ ਆਪਣਾ ਜਿਹੜਾ ਵਰਜਨ 1 ਹੈ ਉਹ ਪੁਸ਼ ਕਰਤਾ ਹੈ। ਸਾਡੇ ਕੋਲ 15,000 ਐਪਲੀਕੇਸ਼ਨਸ ਆ ਗਈਆਂ ਨੇ ਤੇ ਅਸੀਂ ਬਹੁਤ thank you ਕਰਦੇ ਹਾਂ ਲੋਕਾਂ ਦੇ ਜਿਹੜੇ ਸਾਨੂੰ ਸਪੋਰਟ ਕਰ ਰਹੇ ਨੇ। ਤੇ ਇਹ ਹੌਲੀ ਹੌਲੀ ਵਧ ਰਹੀਆਂ, ਡੇ ਬਾਈ ਡੇ ਵਧ ਰਹੀਆਂ। ਕਈ ਐਦਾਂ ਦੇ ਬਹੁਤ ਵੱਡੇ ਵੱਡੇ ਯੂਟਿਊਬਰ ਨੇ, 4-4 ਮਿਲੀਅਨ ਡਾਲਰ ਜਿਹੜੇ ਇਹਨਾਂ ਦੇ ਮਿਲੀਅਨਸ ਫੋਲੋਅਰਸ ਨੇ, ਉਹ ਆਪ ਇਨੀਸ਼ੀਏਟ ਕਰਕੇ ਵੀਡੀਓਜ਼ ਪਾ ਰਹੇ ਹਾਂ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਇਹ ਨਹੀਂ ਕਹਿ ਰਹੇ ਕਿ ਤੁਸੀਂ ਕਰੋ ਕਰੋ ਕਰੋ, ਸਟਿਲ ਆਪ ਦੇਖ ਕੇ ਪ੍ਰਮੋਟ ਕਰ ਰਹੇ ਹਾਂ। ਅਸੀਂ ਇਹ ਵੀ ਗੁਜ਼ਾਰਿਸ਼ ਕਰਦੇ ਹਾਂ ਸਾਡੇ ਪੰਜਾਬ ਦੇ ਇਨਫਲੂਐਂਸਰ ਜਿਹੜੇ ਬਹੁਤ ਜਿਹਨਾਂ ਨੂੰ ਲੋਕ ਦੇਖਦੇ ਆ, ਸਾਡੇ ਇੰਡੀਆ ਦੇ ਇਨਫਲੂਐਂਸਰ ਦਿੱਲੀ ਦੇ ਬੈਠੇ ਨੇ, ਹਨਾ, ਜਿਹੜੇ ਵੀ ਸਟੇਟ 'ਚ ਬੈਠੇ ਨੇ, ਵੱਡੇ ਇਨਫਲੂਐਂਸਰ ਬੈਠੇ ਨੇ, ਉਹ ਹਰ ਕਿਸੇ ਨੂੰ ਪ੍ਰਮੋਟ ਕਰਦੇ ਨੇ, ਹਨਾ, ਚਾਹੇ ਪੇਡ ਪ੍ਰਮੋਸ਼ਨ ਕਰਦੇ ਆ, ਚਾਹੇ ਕੋਲੈਬ ਕਰਦੇ ਆ, ਕੁਝ ਵੀ ਕਰਦੇ ਆ। ਅਸੀਂ ਉਹਨਾਂ ਨੂੰ ਇੱਕੋ ਉਹ ਕਰਦੇ ਕਿ ਜੇ ਤੁਸੀਂ ਕੋਈ ਚੰਗੀ ਚੀਜ਼ ਇੱਕ ਪ੍ਰਮੋਟ ਕਰ ਦੋਗੇ ਤਾਂ ਹੋ ਸਕਦਾ ਹੈ ਕਿ ਤੁਹਾਡੇ ਹੀ ਫੈਮਿਲੀ ਵਿੱਚ ਕੋਈ ਫਰੈਂਡੋ ਯੂਜ਼ ਕਰਕੇ ਕਿਸੇ ਲੈਵਲ ਤੇ ਸੇਫ ਹੋ ਜਾਵੇ।
ਤੇ ਸਾਡੇ ਵਾਸਤੇ ਨਹੀਂ, ਤੁਸੀਂ ਆਪਣੇ ਵਾਸਤੇ ਕਰੋ, ਆਪਣੇ ਦੋਸਤਾਂ ਵਾਸਤੇ, ਆਪਣੇ ਯਾਰਾਂ ਮਿੱਤਰਾਂ ਵਾਸਤੇ, ਆਪਣੀਆਂ ਭੈਣਾਂ ਵਾਸਤੇ।
ਕਰ ਰਹੇ ਨੇ ਲੋਕ।
ਤੁਸੀਂ ਆਈਫੋਨ ਤੇ ਐਂਡਰੋਇਡ ਦੋਵਾਂ ਲਈ ਬਣਾਈ ਹੈ ਐਪ?
ਸਾਡੀ ਐਂਡਰੋਇਡ ਤੇ ਲਾਈਵ ਹੈ ਜੀ, ਟੈਸਟਿੰਗ ਚੱਲ ਰਹੀ ਹੈ ਤੇ ਐਪ ਸਟੋਰ ਤੇ ਵਿਦਇਨ 30 ਟੂ 45 ਡੇਜ਼ ਲਾਈਵ ਹੋ ਜਾਏਗੀ ਤੇ ਫਿਰ ਦੋਹੇ Platform ਤੇ ਲਾਈਵ ਹੋਏਗੀ ਜੀ।
ਇੱਕ ਬਹੁਤ ਵਧੀਆ ਉਪਰਾਲਾ ਤੁਸੀਂ ਕੀਤਾ ਹਨਾ। ਜਿਹੜੇ ਲੋਕ ਕਹਿ ਰਹੇ ਸੀ Kaka ਨਾਸਤਿਕ ਹੈ, ਕਹਿ ਕਹਿ ਕੇ ਨਾਰੇ ਲਾ ਰਹੇ ਸੀ ਵੀ ਇਹ ਤਾਂ ਸਮਾਜ ਤੋਂ ਪੁੱਠਾ ਸੋਚਦਾ ਹੈ, ਤਾਂ ਉਹਨਾਂ ਨੂੰ ਜ਼ਰੂਰ ਇਹ ਉਪਰਾਲਾ ਜਿਹੜਾ ਇਹਨਾਂ ਨੇ ਕੀਤਾ ਹੈ ਉਹ ਸੁਣਨਾ ਚਾਹੀਦਾ ਹੈ ਕਿ ਗਾਇਕ Kaka ਨੇ ਆਖਰ ਉਹ ਕੰਮ ਕਰਕੇ ਦਿਖਾਇਆ ਹੈ ਜੋ ਸਰਕਾਰਾਂ ਸਾਡੀਆਂ ਨਹੀਂ ਕਰ ਸਕੀਆਂ। ਤਾਂ thank you ਤੁਹਾਡਾ ਵੀ ਬਣਦਾ ਹੈ ਕਰਨਾ ਤੇ thank you ਤੁਹਾਡੀ ਟੀਮ ਦਾ ਵੀ।
ਨਹੀਂ, Kaka ਨਾਸਤਿਕ ਹੈ, Kaka ਤਾਂ ਚਲੋ ਬੇਵਕੂਫ ਹੈ, ਪਰਮਿੰਦਰ ਦੀ ਮੰਨ ਲਓ। ਇਹ ਵਧੀਆ ਬੰਦਾ ਹੈ, ਹਿਊਮੈਨਿਟੀ ਤਾਂ ਹੈਗੀ ਹੈ ਯਾਰ।
ਨਹੀਂ ਨਹੀਂ ਜੀ, ਨਹੀਂ। ਹਾਂਜੀ
ਹਾਂ, ਮੈਨੂੰ ਕੋਈ ਗੱਲ ਯਾਦ ਆਈ ਸੀ ਵਿੱਚੋਂ, ਮੈਂ ਦੱਸਣ ਲੱਗਿਆ ਸੀ, ਭੁੱਲ ਗਿਆ, ਪਤਾ ਨਹੀਂ ਯਾਰ। ਇੱਕ ਤਾਂ ਫਰੈਂਡੋ ਦਾ ਮਤਲਬ ਹੈ ਫਰੈਂਡ, ਫਰੈਂਡ ਨੀਅਰ ਬਾਈ, ਜਿੱਥੇ ਵੀ ਤੁਸੀਂ ਹੈਗੇ ਹੋ ਤੁਹਾਡਾ ਕੋਈ ਨਾ ਕੋਈ ਫਰੈਂਡੋ ਦਾ ਮਤਲਬ ਬਾਈ, ਇਹ ਪਤਾ ਨਹੀਂ ਕਿਹੜੀ ਭਾਸ਼ਾ ਚੋਂ ਸ਼ਬਦ ਲਿਆ ਸੀ ਤੁਸੀਂ, ਮੈਨੂੰ ਦੱਸਿਆ ਸੀ ਕਿ ਫਰੈਂਡੋ ਦਾ ਮਤਲਬ ਹੁੰਦਾ ਨੀਅਰ ਬਾਈ ਦੋਸਤ ਮੇਰੇ, ਚਾਹੇ ਮੈਂ ਜਿੱਥੇ ਮਰਜ਼ੀ ਹਾਂ, ਮੈਨੂੰ ਕੋਈ ਨਹੀਂ ਜਾਣਦਾ ਨੇੜੇ ਤੇੜੇ, ਪਰ ਫਰੈਂਡੋ ਮੀਨਸ ਅ ਫਰੈਂਡ ਨੀਅਰ ਬਾਈ, ਕੋਈ ਨਾ ਕੋਈ ਹੈਗਾ ਤੁਹਾਡੇ ਕੋਲ।
ਹਾਂਜੀ,
ਤੇ ਬਾਕੀ ਜਿਹੜੀ ਗੱਲ ਯਾਦ ਬਾਅਦ ਚ ਆਊਗੀ ਦੱਸ ਦੂੰਗਾ ਮੈਂ, ਸਟੋਰੀ ਪਾ ਦੂੰਗਾ ਫਿਰ Instagram ਤੇ।
ਬਹੁਤ ਬਹੁਤ ਸ਼ੁਕਰੀਆ ਸਾਨੂੰ ਸਮਾਂ ਦੇਣ ਦੇ ਲਈ।
Thank you ਜੀ।
ਧੰਨਵਾਦ ਜੀ।
ਸਾਰੇ ਡਾਊਨਲੋਡ ਕਰੋ ਤੇ ਮੈਂ ਤੁਹਾਨੂੰ ਵੀ ਗੁਜ਼ਾਰਿਸ਼ ਕਰਦਾ ਤੁਸੀਂ ਵੀ ਡਾਊਨਲੋਡ ਕਰੋ ਤੇ ਤੁਸੀਂ ਆਪਣੇ ਮਦਰ, ਬ੍ਰਦਰ, ਸਿਸਟਰ ਸਾਰਿਆਂ ਨੂੰ ਕਹੋ ਕਿ ਪਲੀਜ਼ ਡਾਊਨਲੋਡ ਕਰਨੇ ਹੈ। Thank you ਜੀ।
ਹਾਂ, ਮੈਨੂੰ ਯਾਦ ਆ ਗਈ, ਜਿਹੜੇ ਜਿਹੜੇ ਇਨਫਲੂਐਂਸਰ ਆਪਣੇ ਆਪ ਬਿਨਾਂ ਕਿਹਾ ਇਹਨੂੰ ਪ੍ਰਮੋਟ ਕਰ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਮੈਂ। ਪਰਸਨਲੀ ਸਾਰਿਆਂ ਨੂੰ ਮੈਸੇਜ ਨਹੀਂ ਕਰ ਸਕਿਆ, ਕੋਸ਼ਿਸ਼ ਕਰੂੰਗਾ ਮੈਸੇਜ ਕਰ ਦਵਾਂ। Thank you, ਧੰਨਵਾਦ ਜੀ ਤੁਹਾਡਾ ਵੀ।
Thank you ਜੀ।